ਕਿ ਤੈਨੂੰ ਸਿੱਖਾਂ ਦਾ ਗ੍ਰੰਥ ਦਿਆਂਗੇ, ਉਸ ਨੂੰ ਬੇਅਦਬੀ ਕਰਨੀ ਹੈ।
ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇਣ ਦੀ ਗੱਲ ਕਰ ਰਹੇ ਤਿੰਨੋਂ ਜਾਣੇ, ਹਰਸ਼ ਧੁਰੀ, ਪ੍ਰਦੀਪ ਕਲੇਰ ਤੇ ਸੰਦੀਪ ਬਰੇਟਾ, ਉਹ ਕਹਿ ਰਹੇ ਕਿ ਅਸੀਂ ਤੈਨੂੰ ਗ੍ਰੰਥ ਦਿਆਂ।
ਉਹਨਾਂ ਇਹ ਤਿੰਨੋਂ ਕਰ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਚੋਰੀ ਹੁੰਦੀ ਹੈ, ਇਹ ਬੰਦੇ ਕਰ ਰਹੇ ਨੇ, ਤਿੰਨੇ ਹੀ ਕਰ ਰਹੇ ਨੇ, ਕਿਉਂਕਿ ਜਤਿੰਦਰ ਵੀ ਅਰੋੜਾ ਤਾਂ ਅੱਗੇ ਜਾ ਕੇ ਖਿਲਾਰਦਾ ਹੈ ਨਾ। ਪ੍ਰਦੀਪ ਕਲੇਰ ਨੂੰ ਇੱਕ ਹੀਰੋ ਬਣਾਉਣਾ ਤਾਂ ਇਹ ਬੜੀ ਇੱਕ ਮੰਦਭਾਗੀ ਗੱਲ ਰਹੀ ਪੰਜਾਬ ਦੇ ਅੰਦਰ। ਜੇ ਸਾਡੀ ਨਿਗਾਹ ਦੇ ਅੰਦਰ ਸੁਖਬੀਰ ਬਾਦਲ ਮੁਲਜ਼ਮ ਹੈ, ਤਾਂ ਪ੍ਰਦੀਪ ਕਲੇਰ ਉਹਦੇ ਤੋਂ ਵੀ ਵੱਡਾ ਮੁਲਜ਼ਮ।
ਖਾਰਾ ਸਾਹਿਬ, ਇਹ ਪ੍ਰਦੀਪ ਕਲੇਰ ਕੌਣ ਹੈ?
ਰਾਮ ਰਹੀਮ ਦਾ ਬਹੁਤ ਨਜ਼ਦੀਕੀ ਆਦਮੀ ਹੈ, ਹਨੀਪ੍ਰੀਤ ਦੇ ਬਹੁਤ ਨੇੜੇ ਹੈ ਬੰਦਾ ਹੈ। ਸਾਰਾ ਜੋ ਕੁਝ ਕੀਤਾ ਇਸ ਆਦਮੀ ਦੇ ਕਹਿਣ ਤੇ ਹੋਇਆ, ਨਾਲ ਬਰਾਬਰ ਇਹ ਇਹਦਾ ਬਰਾਬਰ ਸਟੇਟਸ ਹੈ, ਇਹ ਬਰਾਬਰ ਹੀ ਮੁਲਜ਼ਮ ਆ ਉਹਨਾਂ ਦੇ।
ਇਹ ਗੁਰੂ ਸਾਹਿਬ ਦਾ ਸਰੂਪ ਚੋਰੀ ਹੁੰਦਾ, ਉਸ ਕੇਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਜਿੰਮੀ ਅਰੋੜਾ ਨਾਂ ਦਾ ਵਿਅਕਤੀ, ਉਹਨੂੰ ਪੁਲਿਸ ਚੱਕਦੀ ਹੈ।
ਬਿਲਕੁਲ। ਉਹ ਆਪਦੀ ਮਰਜ਼ੀ ਨਾਲ ਤਿੰਨ ਤੋਂ ਚਾਰ ਵਾਰ ਉਹਨੇ ਰਿਕੁਐਸਟ ਕੀਤੀ ਸੀ ਅਦਾਲਤ ਦੇ ਅੰਦਰ ਕਿ ਮੈਂ ਜੀ ਆਪਦੀ ਸਟੇਟਮੈਂਟ ਦੇਣੀ ਚਾਹਣਾ, ਮੈਨੂੰ ਬੜੀ ਟੈਨਸ਼ਨ ਹੈ, ਮੈਂ ਪ੍ਰੈਸ਼ਰ ਥੱਲੇ ਆ, ਮੈਂ ਪਾਪ ਕੀਤਾ, ਮੈਂ ਬਹੁਤ ਮਾੜਾ ਕੀਤਾ।
ਜੀ
ਅਦਾਲਤ ਉਹਨੂੰ ਕਹਿੰਦੀ ਤੈਨੂੰ ਸਜ਼ਾ ਵੀ ਹੋ ਸਕਦੀ ਹੈ। ਉਹ ਕਹਿੰਦਾ ਮੈਨੂੰ ਹਰ ਚੀਜ਼ ਮਨਜ਼ੂਰ ਹੈ।
ਕਿ ਕੀ ਪੁਲਿਸ ਦੀ ਇੰਟੈਂਸ਼ਨ ਨਹੀਂ ਸੀ? ਜੇ ਉਹ ਕਹਿ ਰਿਹਾ ਹੈ ਕਿ ਮੈਨੂੰ ਕਦੇ ਸੰਮਨ ਦੇਣ ਹੀ ਨਹੀਂ ਆਏ ਜਾਂ ਮੈਂ ਤਾਂ ਆਪਦੇ ਘਰੇ ਬੈਠਾ ਰਿਹਾ ਛੇ ਸਾਲ, ਮੈਨੂੰ ਪੁੱਛਣ ਹੀ ਨਹੀਂ ਆਏ, ਇਹਦਾ ਮਤਲਬ ਇਹ ਪੋਸੀਬਲ ਹੈ ਕਿ ਹੋ ਸਕਦਾ ਪੁਲਿਸ ਇਹ ਕਾਗਜ਼ਾਂ 'ਚ ਸ਼ੋਅ ਕਰਦੀ ਰਹੀ ਹੋਵੇ ਤੇ ਗਈ ਨਾ।
ਹਾਂ, ਪੁਲਿਸ ਨੇ ਰੇਡ ਦਿਖਾਈ ਹੋਣੀ ਅੱਗੇ, ਪਤਾ ਨਹੀਂ ਗਏ ਜਾਂ ਨਹੀਂ ਗਏ, ਕਾਗਜ਼ਾਂ 'ਤੇ ਰੇਡ ਦਿਖਾਉਂਦੀ ਹੁੰਦੀ ਆ ਪੁਲਿਸ।
ਜਿੰਮੀ ਅਰੋੜਾ ਦੇ ਇਹਨਾਂ ਬਿਆਨਾਂ ਦੇ ਬੇਸਿਸ ਦੇ ਉੱਤੇ ਪ੍ਰਦੀਪ ਕਲੇਰ ਨੂੰ ਮੁਲਜ਼ਮ ਬਣਾਇਆ ਗਿਆ, ਪਰ ਪ੍ਰਦੀਪ ਕਲੇਰ ਦੇ ਬਿਆਨਾਂ ਤੇ ਬਾਬੇ ਨੂੰ ਨਹੀਂ ਮੁਲਜ਼ਮ ਬਣਾਇਆ ਗਿਆ।
ਆਹੀ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਹਰ ਜਿੰਨੇ ਹਾਂ ਜਿੰਨੇ ਜਿਹੜੇ ਵੀ ਪੰਜਾਬ 'ਚ ਪੋਲੀਟੀਸ਼ੀਅਨ ਆਉਂਦੇ ਨੇ, ਸਭ ਤੋਂ ਸਾਨੂੰ ਸਿਆਪਾ ਗੁਰੂ ਨਾਲ ਕੋਈ ਲਿੰਕ ਨਹੀਂ, ਸਾਨੂੰ ਧਰਮ ਨਾਲ ਕੋਈ ਲਿੰਕ ਨਹੀਂ, ਸਾਨੂੰ ਸਿਰਫ ਜਿੱਤਣ ਤੀਕਰ ਹੈ।
ਗੱਲ ਤਾਂ ਸੇਮ ਹੀ ਹੈ, ਉਹ ਵੀ ਇੱਕ ਸੌ ਚੌਂਹਠ ਦੇ ਬਿਆਨ, ਇਹ ਵੀ ਇੱਕ ਸੌ ਚੌਂਹਠ ਦੇ ਬਿਆਨ
ਭਗਵੰਤ ਮਾਨ ਹੈ ਜਿਹੜਾ, ਉਹ ਅਕਾਲੀ ਦਲ ਦੇ ਮੁਖੀ ਨੂੰ ਬਚਾ ਰਿਹਾ ਹੈ, ਬਚਾ ਰਿਹਾ।
ਬਚਾ ਰਿਹਾ।
ਕੌਣ ਕਹਿੰਦਾ ਨਹੀਂ ਬਚਾ ਰਿਹਾ? ਮੈਂ ਕਹਿੰਦਾ ਬਚਾ ਰਿਹਾ ਇਹਨੂੰ। ਭਗਵੰਤ ਮਾਨ ਉੱਠਿਆ, ਇਹਨੇ ਇੱਕ ਚਲਾਨ ਪੇਸ਼ ਕਰਤਾ ਤਿੰਨ ਸੌ ਸੱਤ ਦਾ। ਹੁਣ ਮਰਡਰ ਕੇਸ, ਦੋ ਮਰਡਰ ਨੇ, ਦੋ ਮਰਡਰ ਦੇ ਵਿੱਚ ਉਹਨੂੰ ਬਚਾਉਣਾ ਸੀ, ਸਾਧ ਨੂੰ ਬਚਾਉਣਾ, ਉਹਦੀ ਚੇਲੀ ਨੂੰ ਬਚਾਉਣਾ, ਅਕਾਲੀ ਦਲ ਦੇ ਮੁਖੀ ਨੂੰ ਬਚਾਉਣਾ, ਇਹ ਕਾਂਗਰਸ ਨੇ ਵੀ ਕੀਤਾ ਹੈ ਤੇ ਭਗਵੰਤ ਮਾਨ। ਉਹ ਇੱਕ ਸੌ ਚੌਂਹਠ ਦੇ ਜਤਿੰਦਰ ਵੀਰ ਰੋੜੇ ਦੇ ਬਿਆਨ ਦੇ ਬਾਅਦ ਪ੍ਰਦੀਪ ਕਲੇਰ ਦਾ ਨਾਂ ਆ ਜਾਂਦਾ ਹੈ, ਤੇ ਪ੍ਰਦੀਪ ਕਲੇਰ ਦੇ ਇੱਕ ਸੌ ਚੌਂਹਠ ਦੇ ਬਿਆਨ ਤੋਂ ਬਾਅਦ ਹਨੀਪ੍ਰੀਤ ਤੇ ਉਹ ਸਾਧ ਮੁਲਜ਼ਮ ਕਿਉਂ ਨਹੀਂ ਬਣਦੇ?
ਬਿਲਕੁਲ।
ਕੱਲੇ ਸਿਰ ਦੇ ਉੱਪਰ ਖਾਲਸਾ ਪੰਥ ਦੇ ਪਟਕੇ ਬੰਨ੍ਹ ਕੇ ਸਾਡੇ ਸੈਂਟਰ ਦੇ ਲੀਡਰ ਤੁਰ ਪੈਂਦੇ ਨੇ, ਇਹ ਤਾਂ ਇੱਕ ਵਿਖਾਵਾ ਹੈ ਕਿ ਪੰਜਾਬ 'ਚ ਫਿਲਮ ਨਹੀਂ ਲੱਗਣ ਦਿੱਤੀ। ਤੇ ਮੇਨ ਉਹਨਾਂ ਨੇ ਜਿਹੜੀ ਗੱਲ ਟਾਰਗੇਟ ਕੀਤੀ ਸੀ ਕਿ ਸਾਡੇ ਜਿਹੜੇ ਲੋਕ ਥੱਲੇ ਲਾ ਕੇ ਸੁੱਟੇ ਨੇ, ਤਾਂ ਹਨੀਪ੍ਰੀਤ ਨੂੰ ਬਹੁਤ ਗੁੱਸਾ ਆਇਆ ਤੇ ਉਹ ਬਾਬੇ ਨੂੰ ਕਹਿੰਦੀ ਕੁਛ ਕਰੋ। ਬਾਬਾ ਕਹਿੰਦਾ ਤੁਹਾਨੂੰ ਅਜੇ ਵੇਖਣਾ, ਤੁਸੀਂ ਮੇਰੇ ਵੱਲ ਕੀ ਵੇਖਦੇ ਹੋ, ਲਓ ਬਦਲਾ।
ਕਿ ਮੈਨੂੰ ਹਨੀਪ੍ਰੀਤ ਤੇ ਰਾਮ ਰਹੀਮ ਨੇ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਦੇਖਦੇ ਕਿਉਂ ਕਿ ਬੇਅਦਬੀ ਕਰੋ।
ਨੇ ਮੈਨੂੰ ਕਿਹਾ, ਉਹਨੇ ਕਿਹਾ, ਉਹਦੇ ਸਾਹਮਣੇ ਕਿਹਾ। ਜਦ ਵੀ ਬੇਅਦਬੀ ਦਾ ਸਵਾਲ ਪੈਦਾ ਹੁੰਦਾ, ਚਾਹੇ ਸਰਸੇ ਚਾਹੇ ਦਿੱਲੀ, ਤਾਂ ਪ੍ਰਦੀਪ ਕਲੇਰ ਉੱਥੇ ਹਾਜ਼ਰ ਹੈ।
ਸਤਿ ਸ਼੍ਰੀ ਅਕਾਲ, ਮੈਂ Simranjot Singh Makkar, ਪੰਜਾਬ ਫਾਈਲਜ਼ ਦੇ ਇਸ ਐਪੀਸੋਡ 'ਚ ਤੁਹਾਡਾ ਸਵਾਗਤ ਹੈ। ਪੰਜਾਬ ਫਾਈਲਜ਼ ਦਾ ਇਹ ਐਪੀਸੋਡ ਉਸ ਕਾਲੇ ਇਤਿਹਾਸ ਦੇ ਨਾਂ ਜਿਹਦੀ ਅੱਜ ਵੀ ਚਰਚਾ ਹੋ ਰਹੀ ਹੈ। ਪ੍ਰਦੀਪ ਕਲੇਰ ਨਾਮ ਦਾ ਇੱਕ ਡੇਰਾ ਪ੍ਰੇਮੀ ਸਾਹਮਣੇ ਆਇਆ, ਜਿਸ ਨੇ ਵੱਖੋ-ਵੱਖ ਚੈਨਲਾਂ ਦੇ ਉੱਤੇ ਇੰਟਰਵਿਊ ਦੇ ਕੇ ਬਹੁਤ ਸਾਰੇ ਐਲੀਗੇਸ਼ਨ ਸੁਖਬੀਰ ਬਾਦਲ ਦੇ ਉੱਤੇ, ਅਕਾਲੀ ਦਲ ਦੇ ਹੋਰ ਲੀਡਰਾਂ ਦੇ ਉੱਤੇ ਲਾਏ ਕਿ ਕਿਸ ਤਰੀਕੇ ਦੇ ਨਾਲ ਮਾਫੀ ਦਵਾਈ ਗਈ, ਕਿਵੇਂ ਬਾਬੇ ਦਾ ਮਾਫੀਨਾਮਾ ਹੋਇਆ। ਪਰ ਮਾਫੀਨਾਮੇ ਤੋਂ ਵੀ ਵੱਡਾ ਗੁਨਾਹ ਸੀ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰਕੇ ਉਸ ਨੂੰ ਗਲੀਆਂ ਦੇ ਵਿੱਚ ਅੰਗ ਪਾੜ ਕੇ ਰੋਲਿਆ ਗਿਆ, ਗੰਦੇ ਨਾਲੇ 'ਚ ਸੁੱਟਿਆ ਗਿਆ। ਤੇ ਮੇਰੇ ਤੱਕ ਜਿੰਨੀ ਜਾਣਕਾਰੀ ਹੈ, ਅਜੇ ਤੱਕ ਗੁਰੂ ਸਾਹਿਬ ਦਾ ਇੱਕ ਸਰੂਪ ਜਿਹੜਾ ਹੈ, ਜਿਹੜਾ ਬਾਕੀ ਸਰੂਪ ਸੀਗਾ ਜਿਹੜਾ ਅੰਗ ਪਾੜਨ ਤੋਂ ਬਾਅਦ, ਉਹ ਅੱਜ ਤੱਕ ਹਾਸਲ ਨਹੀਂ ਹੋਇਆ ਪੁਲਿਸ ਨੂੰ। ਹੁਣ ਪ੍ਰਦੀਪ ਕਲੇਰ ਜਿਸ ਨੂੰ ਸਾਰਾ ਮੀਡੀਆ ਦਿਖਾ ਰਿਹਾ ਹੈ, ਉਹ ਅਸਲ 'ਚ ਉਹਦੀ ਭੂਮਿਕਾ ਕੀ ਰਹੀ ਹੈ, ਇਸ ਬਾਰੇ ਚਰਚਾ ਨਹੀਂ ਹੋ ਰਹੀ। ਸੁਖਬੀਰ ਬਾਦਲ ਦੇ ਉੱਤੇ ਔਰ ਅਕਾਲੀ ਦਲ ਦੇ ਉੱਤੇ ਔਰ ਅਕਾਲੀ ਦਲ ਦੀ ਨਵੀਂ ਪੰਥਕ ਧਿਰ ਜਿਹੜੀ ਬਾਗੀ ਅਕਾਲੀ ਦਲ ਕਿਹਾ ਜਾ ਰਿਹਾ, ਉਹਨਾਂ ਦੇ ਆਪਸੀ ਕਨਫਲਿਕਟ ਵੱਖਰਾ ਮਸਲਾ ਹੈ। ਪਰ ਪ੍ਰਦੀਪ ਕਲੇਰ ਤੇ ਬਾਬੇ ਨੇ ਕਿਸ ਤਰੀਕੇ ਦੇ ਨਾਲ ਬੇਅਦਬੀ ਪਲਾਨ ਕੀਤੀ, ਇਹ ਉਸ ਤੋਂ ਵੀ ਵੱਡਾ ਮਸਲਾ ਹੈ। ਅੱਜ ਗੱਲਬਾਤ ਕਰਾਂਗੇ ਇਸ ਕੇਸ ਨੂੰ ਬਹੁਤ ਨੇੜਿਓਂ ਆਪ ਲੜਨ ਵਾਲੇ ਔਰ ਉਸ ਇਲਾਕੇ ਤੋਂ ਬਿਲੋਂਗ ਕਰਨ ਵਾਲੇ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਸਾਹਿਬ ਦੇ ਨਾਲ, ਕਿਉਂਕਿ ਉਹ ਬਠਿੰਡੇ ਦੇ ਨੇ ਔਰ ਸ਼ੁਰੂਆਤ ਦੋ ਹਜ਼ਾਰ ਸੱਤ 'ਚ ਜਦੋਂ ਮੁੱਢ ਬੱਝਿਆ ਗਿਆ, ਜਦੋਂ ਬਾਬਾ ਹੰਕਾਰ ਚ ਆਉਂਦਾ ਤਾਂ ਉਹ ਇਸੇ ਥਾਂ ਤੋਂ, ਬਠਿੰਡੇ ਦੀ ਧਰਤੀ ਤੋਂ ਸ਼ੁਰੂ ਹੁੰਦਾ। ਇਹਦੇ ਆਲੇ ਦੁਆਲੇ ਕੋਟਕਪੂਰਾ, ਫਰੀਦਕੋਟ, ਭਗਤਾ ਭਾਈ, ਇਹ ਸਾਰਾ ਕੁਝ ਹੁੰਦਾ। ਬਹੁਤ ਸਾਰੀਆਂ ਬੇਅਦਬੀਆਂ 'ਚ ਇੱਕ ਬੇਅਦਬੀ ਭਗਤੇ ਭਾਈ ਹੁੰਦੀ ਹੈ। ਅੱਜ ਇਸ ਪੂਰੇ ਕੇਸ ਬਾਰੇ ਇਤਿਹਾਸਕ ਪੱਖ, ਵਰਤਮਾਨ ਤੇ ਭਵਿੱਖ ਬਾਰੇ ਵੀ ਚਰਚਾ ਕਰਾਂਗੇ। ਗੱਲਬਾਤ ਕਰਦੇ ਹਾਂ ਸੀਨੀਅਰ ਵਕੀਲ ਤੇ ਪੰਥਕ ਸ਼ਖਸੀਅਤ ਹਰਪਾਲ ਸਿੰਘ ਖਾਰਾ ਸਾਹਿਬ ਦੇ ਨਾਲ। ਬਹੁਤ ਸਵਾਗਤ ਹੈ ਜੀ ਖਾਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਇਹ ਪ੍ਰਦੀਪ ਕਲੇਰ ਕੌਣ ਹੈ, ਪਹਿਲਾਂ ਇਹ ਸਮਝਾਓ।
ਪਹਿਲੀ ਗੱਲ ਤਾਂ ਮੱਕੜ ਸਾਹਿਬ, ਪ੍ਰਦੀਪ ਕਲੇਰ ਨੂੰ ਇੱਕ ਹੀਰੋ ਬਣਾਉਣਾ ਤਾਂ ਇਹ ਬੜੀ ਇੱਕ ਮੰਦਭਾਗੀ ਗੱਲ ਰਹੀ ਪੰਜਾਬ ਦੇ ਅੰਦਰ। ਸਾਰਾ ਮੀਡੀਆ ਜਿਹੜਾ ਤੁਹਾਡਾ ਪੰਜਾਬ ਦੇ ਅੰਦਰ ਪ੍ਰਦੀਪ ਕਲੇਰ ਨੂੰ ਐਂ ਪੇਸ਼ ਕਰ ਰਿਹਾ ਕਿ ਜਿਵੇਂ ਉਹਨੇ ਬੜਾ ਵੱਡਾ ਮਾਰਕਾ ਕੀਤਾ ਹੁੰਦਾ।
ਹੂੰ
ਜੇ ਸਾਡੀ ਨਿਗਾਹ ਦੇ ਅੰਦਰ ਸੁਖਬੀਰ ਬਾਦਲ ਮੁਲਜ਼ਮ ਹੈ ਤਾਂ ਪ੍ਰਦੀਪ ਕਲੇਰ ਉਹਦੇ ਤੋਂ ਵੀ ਵੱਡਾ ਮੁਲਜ਼ਮ ਹੈ, ਕਿਉਂਕਿ ਪ੍ਰਦੀਪ ਕਲੇਰ ਦੀ ਜਿਹੜੀ ਗੱਲ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਟਾਰਟ ਹੁੰਦੀ ਹੈ।
ਹੂੰ ਜੀ।
ਹੁਣ ਕਾਰਨ ਕੀ ਹੈ, ਜਿਹੜੇ ਅੱਜ ਦੇ ਪੋਲੀਟੀਸ਼ੀਅਨ ਨੇ ਉਹ ਗੱਲ ਕਹਿ ਰਹੇ ਨੇ, ਕੋਈ ਤਾਂ ਆਪ ਨੂੰ ਗਾਲਾਂ ਕੱਢੀ ਜਾਂਦਾ ਕਿ ਇਹਨਾਂ ਨੇ ਕਰਾਇਆ, ਕੋਈ ਕਿਸੇ ਨੂੰ ਕੱਢੀ ਜਾਂਦਾ।
ਹੂੰ
ਹਕੀਕਤ ਇਹ ਹੈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਜਿੰਮੀ ਅਰੋੜਾ, ਜਤਿੰਦਰ ਵੀਰ ਅਰੋੜਾ ਜਿਹੜਾ, ਉਸ ਬੰਦੇ ਨੂੰ ਪੁਲਿਸ ਫੜਦੀ ਹੈ, ਭਗਤਾ ਭਾਈ ਕੇ ਦਿਆਲਪੁਰ ਥਾਣੇ ਦੇ ਅੰਦਰ ਬੇਅਦਬੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਦੀ, ਤਾਂ ਜਤਿੰਦਰ ਵੀਰ ਰੋੜੇ ਨੂੰ ਉਦੋਂ ਬੁਲਾ ਕੇ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਹੁੰਦੇ ਨੇ।
ਇਹ ਬੇਅਦਬੀ ਕਦੋਂ, ਕਿਹੜੇ ਸੰਨ ਚ ਹੁੰਦੀ ਹੈ?
ਇਹ ਹੁੰਦੀ ਹੈ ਜੀ ਦੋ ਅਕਤੂਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ। ਇਹ ਇਹਦੀ ਸਟੇਟਮੈਂਟ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੈ ਜਤਿੰਦਰ ਵੀਰ ਰੋੜੇ ਦੀ।
ਭਗਤੇ ਭਾਈ ਥਾਣੇ 'ਚ
ਉਹ ਕਹਿੰਦਾ ਜੀ ਕਿ ਉੱਥੇ ਮੈਨੂੰ ਬੁਲਾਇਆ ਸੀ, ਸਰਸੇ ਡੇਰੇ 'ਚ ਬੁਲਾਇਆ, ਉੱਥੇ ਇਹਨੇ ਇੱਕ ਬੜਾ ਕਲੀਅਰ ਕੀਤਾ ਹੈ।
ਮੈਂ ਮੈਂ ਇੱਕ ਮਿੰਟ ਖਾਰਾ ਸਾਹਿਬ, ਬਹੁਤ ਇੰਪੋਰਟੈਂਟ ਹੈ, ਤੁਸੀਂ ਜੋ ਦੱਸ ਰਹੇ ਹੋ ਬਹੁਤ ਵੱਡੇ ਫੈਕਟਸ ਨੇ।
ਹਾਂਜੀ ਹਾਂਜੀ,
ਇਹ ਬੇਅਦਬੀ ਭਗਤੇ ਭਾਈ ਦੇ ਵਿੱਚ ਹੁੰਦੀ ਹੈ, ਗੁਰੂ ਘਰ ਦੇ, ਇਹ ਇਹ ਗੁਰੂ ਸਾਹਿਬ ਦਾ ਸਰੂਪ ਚੋਰੀ ਹੁੰਦਾ।
ਬਿਲਕੁਲ ਬਿਲਕੁਲ,
ਉਸ ਕੇਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਜਿੰਮੀ ਅਰੋੜਾ ਨਾਂ ਦਾ ਵਿਅਕਤੀ, ਉਹਨੂੰ ਪੁਲਿਸ ਚੱਕਦੀ ਹੈ, ਉਹ ਕੋਰਟ 'ਚ ਬਿਆਨ ਦਿੰਦਾ ਇੱਕ ਸੌ ਚੌਂਹਠ ਦੇ ਬਿਆਨ।
ਹਾਂ। ਉਹ ਕੋਰਟ ਦੇ ਅੰਦਰ ਸਭ ਤੋਂ ਪਹਿਲਾਂ ਈਮੇਲ ਤੇ ਮੈਸੇਜ ਭੇਜਦਾ, ਫਿਰ ਅਦਾਲਤ ਨੂੰ ਲਿਖ ਕੇ ਭੇਜਦਾ। ਜਿਹੜਾ ਇਹਨਾਂ ਦੇ ਦਿਮਾਗ 'ਚ ਹੈ ਕਿ ਨਹੀਂ ਜੀ ਉਹ ਅੰਡਰ ਪ੍ਰੈਸ਼ਰ ਹੈ, ਬਿਲਕੁਲ ਕੋਈ ਪ੍ਰੈਸ਼ਰ ਨਹੀਂ। ਉਹ ਆਪਦੀ ਮਰਜ਼ੀ ਨਾਲ ਤਿੰਨ ਤੋਂ ਚਾਰ ਵਾਰ ਉਹਨੇ ਰਿਕੁਐਸਟ ਕੀਤੀ ਸੀ ਅਦਾਲਤ ਦੇ ਅੰਦਰ ਕਿ ਮੈਂ ਜੀ ਆਪਦੀ ਸਟੇਟਮੈਂਟ ਦੇਣੀ ਚਾਹਣਾ, ਮੈਨੂੰ ਬੜੀ ਟੈਨਸ਼ਨ ਹੈ, ਮੈਂ ਪ੍ਰੈਸ਼ਰ ਥੱਲੇ ਆ, ਮੈਂ ਪਾਪ ਕੀਤਾ, ਮੈਂ ਬਹੁਤ ਮਾੜਾ ਕੀਤਾ।
ਹੂੰ ਜੀ
ਤਾਂ ਅਦਾਲਤ ਉਹਨੂੰ ਕਹਿੰਦੀ ਤੈਨੂੰ ਸਜ਼ਾ ਵੀ ਹੋ ਸਕਦੀ ਹੈ।
ਹੂੰ
ਉਹ ਕਹਿੰਦਾ ਮੈਨੂੰ ਹਰ ਚੀਜ਼ ਮਨਜ਼ੂਰ ਹੈ।
ਕੀ ਬਿਆਨ ਦਿੰਦਾ ਉਹ?
ਉਹ ਬਿਆਨ ਦਿੰਦਾ ਕਿ ਦੋ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਪਿਰਥੀ ਬਾਘੇ ਪੁਰਾਣੇ ਵਾਲਾ ਇੱਕ ਬੰਦਾ ਹੈ, ਉਹਨੂੰ ਮੋਬਾਈਲ ਕਰਦਾ ਹੈ।
ਹੂੰ
ਉਹ ਜਦੋਂ ਡੇਰੇ ਸਰਸੇ ਜਾਂਦਾ ਹੈ ਤਾਂ ਉੱਥੇ ਇੱਕ ਨਾਂ ਬੜਾ ਕਲੀਅਰ ਹੁੰਦਾ ਹੈ। ਤਾਂ ਉੱਥੇ ਜਿਹੜਾ ਹੈ ਮੈਨੂੰ ਐਡਮਿਨ ਬਲਾਕ ਵਿੱਚ ਕਮਰਾ ਨੰਬਰ ਚਾਰ ਵਿੱਚ ਭੇਜ ਦਿੱਤਾ। ਉੱਥੇ ਸੰਦੀਪ ਬਰੇਟਾ, ਹਰਸ਼ ਧੂਰੀ ਅਤੇ ਪ੍ਰਦੀਪ ਕਲੇਰ ਉੱਥੇ ਬੈਠੇ ਸੀ।
ਸੰਦੀਪ ਬਰੇਟਾ, ਹਰਸ਼ ਧੂਰੀ ਤੇ ਪ੍ਰਦੀਪ ਕਲੇਰ ਬੈਠੇ ਸੀ।
ਹਰਸ਼ ਧੂਰੀ ਤੇ ਪ੍ਰਦੀਪ ਕਲੇਰ ਤਿੰਨੇ ਉੱਥੇ ਬੈਠੇ ਹੋਏ ਸੀ।
ਕਿਹੜੀ ਜਗ੍ਹਾ ਤੇ?
ਇਹ ਬੈਠੇ ਸੀ ਸਰਸੇ ਡੇਰਾ, ਡੇਰਾ ਉੱਥੇ ਜਿਹੜਾ ਸਰਸੇ ਦਾ ਡੇਰਾ ਹੈ, ਚਾਰ ਨੰਬਰ ਬਲਾਕ 'ਚ ਬੈਠੇ ਹੋਏ ਸੀ।
ਇਹਨੂੰ ਬੁਲਾਇਆ ਜਾਂਦਾ ਉੱਥੇ ਜਿੰਮੀ ਨੂੰ।
ਇਹ ਉੱਥੇ ਬੁਲਾਇਆ ਜਾਂਦਾ।
ਜਿਹੜੇ ਤੁਸੀਂ ਜੋ ਹੁਣ ਤੁਸੀਂ ਸਟੇਟਮੈਂਟ ਪੜ੍ਹ ਰਹੇ ਹੋ, ਇਹ ਐਜ਼ it is ਉਹ ਸਟੇਟਮੈਂਟ ਹੈ ਖਾਰਾ ਸਾਹਿਬ?
ਇਹ ਉਹ ਸਟੇਟਮੈਂਟ ਹੈ ਜਿਹੜੀ ਆਪਣੇ ਜਿੰਮੀ ਅਰੋੜਾ, ਜਿਹੜਾ ਜਤਿੰਦਰ ਵੀ ਅਰੋੜਾ, ਅਦਾਲਤ ਦੇ ਅੰਦਰ ਆਪਦੀ ਮਰਜ਼ੀ ਨਾਲ ਆ ਕੇ ਬਿਆਨ ਦਿੰਦਾ।
ਇਹਨੇ ਆਪ ਅਦਾਲਤ ਨੂੰ ਬਿਆਨ ਦਿੱਤੇ।
ਦੋ ਹਜ਼ਾਰ ਪੰਦਰਾਂ ਦੇ ਬਾਰੇ ਪਿਰਥੀ ਜਿਹੜਾ ਇਹ ਕਲੇਰ ਹੈ, ਇਹ ਉਹ ਦੋ ਹਜ਼ਾਰ ਪੰਦਰਾਂ ਦੇ ਵਕਤ ਹੀ ਮੁਲਜ਼ਮ ਹੈ।
ਪ੍ਰਦੀਪ ਕਲੇਰ
ਪ੍ਰਦੀਪ ਕਲੇਰ ਉਦੋਂ ਦਾ ਮੁਲਜ਼ਮ ਹੈ, ਜਤਿੰਦਰ ਵੀਰ ਅਰੋੜੇ ਨੇ ਕਲੀਅਰ।
ਉਦੋਂ ਤੋਂ ਪੁਲਿਸ ਫੜਨਾ ਚਾਹ ਰਹੀ ਸੀ, ਫੜਿਆ ਨਹੀਂ ਗਿਆ, ਹੁਣ ਜਾ ਕੇ ਇਹਨਾਂ ਨੇ ਕਿਹਾ ਕਿ ਫੜਿਆ ਗਿਆ।
ਇਹ ਇਨਵੈਸਟੀਗੇਸ਼ਨ ਦਾ ਨਾਂ ਆ ਚੁੱਕਾ ਸੀ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਇਨਵੈਸਟੀਗੇਸ਼ਨ ਦੁਬਾਰਾ ਆਉਂਦੀ ਹੈ।
ਇਸ ਬਿਆਨ ਤੋਂ ਬਾਅਦ ਨਾਮ ਆਇਆ।
ਇਸ ਬਿਆਨ ਤੋਂ ਬਾਅਦ ਇਹਦਾ ਕਲੇਰ ਦਾ ਨਾਮ ਵਿੱਚ ਹੁੰਦਾ, ਪ੍ਰਦੀਪ ਕਲੇਰ ਦਾ ਨਾਮ ਵਿੱਚ ਆ ਜਾਂਦਾ।
ਤਾਂ ਇਹ ਮੈਂ ਚਾਹੁੰਦਾ ਕਿ ਇੱਕ ਵਾਰੀ ਤੁਸੀਂ ਕੰਟੀਨਿਊ ਕਰਕੇ ਇਸ ਗੱਲ ਨੂੰ ਦਰਸ਼ਕਾਂ ਤੱਕ ਪੂਰਾ ਕਲੀਅਰ ਕਰੋ ਕਿ ਚਾਰ ਨੰਬਰ ਬਲਾਕ 'ਚ ਜਿੰਮੀ ਨੂੰ ਬੁਲਾਇਆ ਗਿਆ, ਉੱਥੇ ਹਰਸ਼ ਧੂਰੀ ਜਿਹਦਾ ਨਾਮ ਪ੍ਰਦੀਪ ਕਲੇਰ ਸਾਰੀਆਂ ਇੰਟਰਵਿਊਆਂ 'ਚ ਲੈ ਰਿਹਾ।
ਇਹ ਕਹਿੰਦੇ ਨੇ ਜੀ, ਮੈਂ ਪੜ੍ਹ ਦੇਣਾ ਜੀ, ਪੁਰਾਣੇ ਐਡਮਿਨ ਬਲਾਕ ਵਿੱਚ ਕਮਰਾ ਨੰਬਰ ਚਾਰ ਵਿੱਚ ਭੇਜ ਦਿੱਤਾ, ਉੱਥੇ ਸੰਦੀਪ ਹਰਸ਼ ਧੂਰੀ ਤੇ ਪ੍ਰਦੀਪ ਕਲੇਰ ਉੱਥੇ ਬੈਠੇ ਸਨ। ਇਹ ਜਤਿੰਦਰ ਵੀਰ ਅਰੋੜਾ ਕੋਰਟ 'ਚ ਆ ਕੇ ਕਹਿ ਰਿਹਾ ਹੈ ਕਿ ਇਹ ਬੰਦੇ ਉੱਥੇ ਬੈਠੇ ਸੀ, ਕਮਰਾ ਨੰਬਰ ਚਾਰ 'ਚ ਬੈਠੇ ਸੀ, ਡੇਰੇ ਸਰਸੇ ਬੈਠੇ ਹੋਏ ਸੀ।
ਉਸ ਤੋਂ ਅੱਗੇ ਜੀ।
ਉਸ ਤੋਂ ਅੱਗੇ ਜਾ ਕੇ ਜਤਿੰਦਰ ਵੀਰ ਅਰੋੜਾ ਕਹਿੰਦਾ ਹੈ, ਇਹਨਾਂ ਨੇ ਉਹਨੇ ਕੱਲੇ ਕੱਲੇ ਦਾ ਨਾਂ ਨਹੀਂ ਦੱਸਿਆ, ਉਹਨੇ ਇਹ ਨਹੀਂ ਕਿਹਾ ਕਿਹੜਾ ਕਿਹੜਾ ਬੋਲਿਆ, ਉਹਨਾਂ ਨੇ ਕਿਹਾ, ਉਹ ਕਹਿੰਦਾ ਇਹਨਾਂ ਨੇ ਮੈਨੂੰ ਕਿਹਾ, ਇਟ ਮੀਨਸ ਤਿੰਨਾਂ ਦੀ ਕੰਸੈਂਟ ਹੈ, ਤਿੰਨੇ ਹੀ ਉਹਨੂੰ ਸਮਝਾ ਰਹੇ ਨੇ।
ਹੂੰ
ਉਹ ਕੀ ਕਹਿ ਰਹੇ ਨੇ ਕਿ ਤੈਨੂੰ ਸਿੱਖਾਂ ਦਾ ਗ੍ਰੰਥ ਦਿਆਂਗੇ, ਉਸ ਨੂੰ ਬੇਅਦਬੀ ਕਰਨੀ ਹੈ, ਤੇ ਉਸ ਮੀਟਿੰਗ ਤੋਂ ਵਾਪਸ ਚਲੇ ਜਾਂਦੇ
ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇਣ ਦੀ ਗੱਲ ਕਰ ਰਹੇ ਤਿੰਨੋਂ ਜਾਣੇ, ਹਰਸ਼ ਧੂਰੀ, ਪ੍ਰਦੀਪ ਕਲੇਰ ਤੇ ਸੰਦੀਪ ਬਰੇਟਾ।
ਉਹਨਾਂ ਇਹ ਤਿੰਨੋਂ ਕਰ ਰਹੇ ਨੇ।
ਉਹ ਕਹਿ ਰਹੇ ਕਿ ਅਸੀਂ ਤੈਨੂੰ ਗ੍ਰੰਥ ਦੇਵਾਂਗੇ
ਉਹ ਕਹਿੰਦੇ ਅਸੀਂ ਤੈਨੂੰ ਗ੍ਰੰਥ ਦਿਆਂਗੇ, ਤੂੰ ਜਾ ਕੇ ਇਸ ਦੀ ਬੇਅਦਬੀ ਕਰਨੀ ਹੈ। ਇਸ ਦਾ ਮਤਲਬ ਬੜਾ ਡੀਪਲੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਚੋਰੀ ਹੁੰਦੀ ਹੈ ਇਹ ਬੰਦੇ ਕਰ ਰਹੇ ਨੇ, ਤਿੰਨੇ ਹੀ ਕਰ ਰਹੇ ਨੇ, ਕਿਉਂਕਿ ਜਤਿੰਦਰ ਵੀ ਅਰੋੜਾ ਤਾਂ ਅੱਗੇ ਜਾ ਕੇ ਖਿਲਾਰਦਾ ਹੈ ਨਾ।
ਜੀ। ਤਾਂ ਹੂੰ ਤਾਂ ਪਹਿਲਾਂ ਪਲਾਨ ਕਰਨਾ। ਮੈਂ ਚਾਹੁੰਦਾ ਕਿ ਤੁਸੀਂ ਥੋੜੀ ਕੜੀ ਤੁਸੀਂ ਵਿੱਚੋਂ ਸਕਿਪ ਜਿਹੜਾ ਕੀਤਾ ਹੈ, ਸੰਖੇਪ ਦੇ ਵਿੱਚ ਇਹ ਦੱਸੋ ਕਿ ਸਿੱਧੀ ਇਹ ਗੱਲਬਾਤ ਤਾਂ ਨਹੀਂ ਹੋਈ ਹੋਣੀ।
ਹਾਂ, ਮੈਂ ਦੱਸ ਦੇਣਾ, ਉਹ ਕਹਿੰਦੇ ਐਡ
ਉੱਥੇ ਬਾਬਾ ਮੌਜੂਦ ਸੀਗਾ ਜਦੋਂ ਇਹ ਗੱਲਬਾਤ ਹੁੰਦੀ ਹੈ
ਉਹ ਤੁਹਾਨੂੰ ਮੈਂ ਅੱਗੇ ਦੱਸਣਾ, ਕਮਰਾ ਵਿੱਚ ਭੇਜ ਦਿੱਤਾ ਤੇ ਸੰਦੀਪ ਹਰਸ਼ ਧੂਰੀ ਅਤੇ ਪ੍ਰਦੀਪ ਕਲੇਰ ਸਨ। ਉਹਨਾਂ ਨੇ ਮੈਨੂੰ ਮੀਟਿੰਗ ਲਈ ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਨਾਅਰਾ ਲਗਾ ਕੇ ਮੈਨੂੰ ਸਹੁੰ ਚੁਕਾਈ, ਅਸੀਂ ਗੱਲ ਕਰਨ ਲੱਗੇ ਹਾਂ, ਕਿਸੇ ਨਾਲ ਫੋਨ ਨਹੀਂ ਕਰਨਾ, ਤੇ ਮੈਂ ਉਹਨਾਂ ਦੇ ਨਾਲ ਉੱਥੇ ਗੱਲ ਸੁਣਨ ਲੱਗ ਗਿਆ। ਉਸ ਤੋਂ ਅੱਗੇ ਇਹ ਵਰਡਿੰਗ ਆ,
ਕਿ ਅਸੀਂ ਸਿੱਖਾਂ ਦਾ ਗ੍ਰੰਥ ਦੇਵਾਂਗੇ, ਔਰ ਪਹਿਲਾਂ ਨਾਰਾ ਲਵਾ ਕੇ ਸਹੁੰ ਚੁਕਾਈ ਗਈ ਉਹਦੇ ਤੋਂ।
ਸਿੱਖਾਂ ਦਾ ਗ੍ਰੰਥ ਅਸੀਂ, ਹਾਂ, ਉਹ ਗ੍ਰੰਥ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦੇ ਨੇ। ਹੁਣ ਅੱਗੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਦਿੱਤੇ ਜਾਂਦੇ ਨੇ। ਹੁਣ ਉਸ ਤੋਂ ਬਾਅਦ ਕੀ ਹੁੰਦਾ? ਇਹ ਦੋ ਹਜ਼ਾਰ ਅਠਾਰਾਂ ਦੀਆਂ ਗੱਲਾਂ ਨੇ ਕਿ ਦੋ ਹਜ਼ਾਰ ਪੰਦਰਾਂ ਦਾ ਐਪੀਸੋਡ ਸੀ ਜਿਹਦੀ ਸਜ਼ਾ ਸੁਖਬੀਰ ਬਾਦਲ ਭੋਗ ਰਿਹਾ ਹੈ, ਅਕਾਲੀ ਦਲ ਭੋਗ ਰਿਹਾ ਹੈ।
ਹੂੰ
ਕਾਰਨ ਕੀ ਆ? ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅਠਾਰਾਂ ਤੀਕਰ, ਅਠਾਰਾਂ ਤੀਕਰ ਮਿਲਾ ਸ਼ਾਇਦ ਕਾਂਗਰਸ ਦੀ ਗਵਰਨਮੈਂਟ ਪੰਜਾਬ 'ਚ ਆ ਗਈ ਸੀ।
ਜੀ।
ਤਾਂ ਉਸ ਤੋਂ ਦੋ ਹਜ਼ਾਰ ਅਠਾਰਾਂ ਦੇ ਅੰਦਰ ਇਹ ਅੱਗੇ ਇਨਵੈਸਟੀਗੇਸ਼ਨ ਫਰਦਰ ਚੱਲਦੀ ਹੈ।
ਹੂੰ
ਹੁਣ ਉਸ ਤੋਂ ਬਾਅਦ ਤੁਸੀਂ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਤੁਸੀਂ ਲਾ ਲਓ ਛੇ ਸਾਲ ਦੇ ਬਾਅਦ ਤਾਂ ਪ੍ਰਦੀਪ ਕਲੇਰ ਅਰੈਸਟ ਨਹੀਂ ਹੋ ਰਿਹਾ।
ਮੈਂ ਖਾਰਾ ਸਾਹਿਬ ਪੰਦਰਾਂ ਦੇ ਵਿੱਚ ਇਹ ਘਟਨਾ, ਇਹ ਜਿਹੜੇ ਬਿਆਨ ਦਿੱਤੇ, ਉਹ ਕਹਿ ਰਿਹਾ ਦੋ ਹਜ਼ਾਰ ਪੰਦਰਾਂ ਚ ਅਸੀਂ ਮਹਾਰਾਜ ਦਾ ਸਰੂਪ ਬੇਅਦਬੀ ਕਰਨ ਲਈ ਇਹਨਾਂ ਨੇ ਕਿਹਾ।
ਹਾਂਜੀ, ਇਹਨਾਂ ਨੇ ਕਿਹਾ
ਅਠਾਰਾਂ ਚ ਇੱਕ ਸੌ ਚੌਂਹਠ ਦੇ ਬਿਆਨ ਇਹ ਹੋਏ ਤਿੰਨ ਸਾਲ ਬਾਅਦ।
ਤਿੰਨ ਸਾਲ ਦੇ ਬਾਅਦ ਹੋਏ।
ਪਹਿਲੀ ਵਾਰੀ ਪ੍ਰਦੀਪ ਕਲੇਰ ਦਾ ਨਾਮ ਆਇਆ ਜਦੋਂ ਇਹਨੇ ਇਹ ਬਿਆਨ ਇੱਕ ਸੌ ਚੌਂਹਠ ਦੇ ਦਿੱਤੇ। ਹਰਸ਼ ਧੂਰੀ, ਪ੍ਰਦੀਪ ਕਲੇਰ।
ਪ੍ਰਦੀਪ ਕਲੇਰ ਦਾ ਨਾਂ ਹੀ ਜਤਿੰਦਰ ਵੀਰ ਅਰੋੜੇ ਦੇ ਬਿਆਨ ਦੇ ਵਿੱਚ ਆਉਂਦਾ ਹੈ।
ਤੁਸੀਂ ਇਹ ਕੇਸ ਆਪ ਲੜਿਆ,
ਬਿਲਕੁਲ ਮੇਰੇ ਕੋਲ ਹੀ ਕੇਸ ਹੈ ਇਹ। ਹੁਣ ਟਰਾਂਸਫਰ ਐਪਲੀਕੇਸ਼ਨ ਲਾਈ ਇਹਨਾਂ ਨੇ ਡੇਰਾ ਪ੍ਰੇਮੀਆਂ ਨੇ, ਤੇ ਉੱਤੋਂ ਆਪਣਾ ਲੜਕਾ ਮੇਰਾ ਇਮਾਨ ਸਿੰਘ ਖਾਰਾ ਉਹ ਹਾਈ ਕੋਰਟ 'ਚ ਪੇਸ਼ ਹੋਇਆ ਇਹਦੇ ਵਿੱਚ।
ਹੁਣ ਤੁਹਾਡਾ ਬੇਟਾ ਇਹ ਕੇਸ, ਪਹਿਲਾਂ ਤੁਸੀਂ ਜਾਂਦੇ ਰਹੇ ਹੋ, ਹੁਣ ਤੁਹਾਡਾ ਬੇਟਾ ਇਹ ਕੇਸ ਲੜਦਾ ਰਿਹਾ ਹੈ।
ਉਹ ਉਹ ਹਾਂ, ਪਹਿਲਾਂ ਮੈਂ ਲੜ ਰਿਹਾ, ਹਾਂ, ਉਹ ਚੰਡੀਗੜ੍ਹ ਲਾ ਹਾਈ ਕੋਰਟ ਦੇ ਵਿੱਚ ਪੇਸ਼ ਹੋਇਆ ਇਸ ਦੇ ਵਿੱਚ।
ਇਹ ਅਰੈਸਟ ਕਿਉਂ ਨਹੀਂ ਹੋਏ ਇੰਨੇ ਛੇ ਸਾਲ? ਖਾਰਾ ਸਾਹਿਬ, ਉਹ ਕਹਿੰਦਾ ਉਹਨੇ ਇੰਟਰਵਿਊ ਦੇ ਵਿੱਚ, ਰਿਤੇਸ਼ ਲੱਖੀ ਬੜੇ ਸੀਨੀਅਰ ਜਰਨਲਿਸਟ ਨੇ, ਉਹਨਾਂ ਦੇ ਇੰਟਰਵਿਊ 'ਚ ਇਹ ਗੱਲ ਕਹਿੰਦਾ ਕਿ ਮੈਂ ਆਪਦੇ ਘਰੇ, ਜਿਹੜਾ ਐਮਐਸਜੀ ਕੰਪਲੈਕਸ ਸਰਸੇ ਬਣਿਆ, ਮੇਰਾ ਇੱਕੋ ਘਰ ਹੈ, ਮੈਂ ਉੱਥੇ ਬੈਠਾ ਰਿਹਾ, ਮੈਨੂੰ ਨਾ ਕਦੇ ਸਮਨਿੰਗ ਹੋਈ, ਨਾ ਮੈਨੂੰ ਕਦੇ ਉੱਥੇ ਪੁਲਿਸ ਮਿਲਣ ਆਈ, ਨਾ ਚੱਕਣ ਆਈ, ਨਾ ਦੇਖਣ ਆਈ, ਨਾ ਮੇਰੇ ਪਰਿਵਾਰ ਨੂੰ ਕਦੇ ਛੇ ਸਾਲਾਂ 'ਚ ਪੁੱਛਿਆ ਹੀ ਨਹੀਂ ਗਿਆ।
ਮੱਕੜ ਸਾਹਿਬ, ਇੱਕ ਗੱਲ ਇਹ ਹੈ ਕਿ ਇਸ ਬੰਦੇ ਦਾ ਫੜਨ ਨੂੰ ਲੈ ਕੇ ਡਰ ਕਿਹਨੂੰ ਸੀ? ਡਰ ਕਿਹੜੇ ਗਰੁੱਪ ਨੂੰ ਸੀ, ਕਿਹੜੀ ਲੀਡਰਾਂ ਨੂੰ ਸੀ, ਕਿਹੜੀ ਪਾਰਟੀ ਨੂੰ ਡਰ ਸੀ?
ਖਾਰਾ ਸਾਹਿਬ, ਮੈਂ ਕਾਨੂੰਨਨ ਪੱਖ ਜਾਨਣਾ ਚਾਹਨਾ, ਕੀ ਇਸ ਇੱਕ ਸੌ ਚੌਂਹਠ ਦੇ ਬਿਆਨ ਤੋਂ ਬਾਅਦ ਪ੍ਰਦੀਪ ਕਲੇਰ, ਹਰਸ਼ ਧੂਰੀ ਤੇ ਸੰਦੀਪ ਬਰੇਟਾ ਨੂੰ ਸਮਨਿੰਗ ਨਹੀਂ ਹੋਈ ਹੋਣੀ?
ਹਾਂ, ਇਹ ਸਮਨਿੰਗ ਮੇਰੇ ਦੇਖਣ 'ਚ ਇਹਨੂੰ ਫਰਦਰ ਇਨਵੈਸਟੀਗੇਸ਼ਨ ਪੁਲਿਸ ਨੇ ਰੇਡ ਦਿਖਾਈ ਹੋਣੀ, ਅੱਗੇ ਪਤਾ ਨਹੀਂ ਗਏ ਜਾਂ ਨਹੀਂ ਗਏ, ਕਾਗਜ਼ਾਂ 'ਤੇ ਰੇਡ ਦਿਖਾਉਂਦੀ ਹੁੰਦੀ ਆ ਪੁਲਿਸ ਕਿ ਅਸੀਂ ਰੇਡ ਕੀਤੀ, ਫਲਾਣੀ ਥਾਂ ਤੇ ਕੀਤੀ।
ਹੂੰ ਤਾਂ ਬਹੁਤ ਵੱਡਾ ਸਵਾਲ ਹੈ ਇੱਥੇ ਕਿ ਕੀ ਪੁਲਿਸ ਦੀ ਇੰਟੈਂਸ਼ਨ ਨਹੀਂ ਸੀ, ਜੇ ਉਹ ਕਹਿ ਰਿਹਾ ਹੈ ਕਿ ਮੈਨੂੰ ਕਦੇ ਸੰਮਨ ਦੇਣ ਹੀ ਨਹੀਂ ਆਏ ਜਾਂ ਮੈਂ ਤਾਂ ਆਪਦੇ ਘਰੇ ਬੈਠਾ ਰਿਹਾ ਛੇ ਸਾਲ, ਮੈਨੂੰ ਪੁੱਛਣ ਹੀ ਨਹੀਂ ਆਏ, ਇਹਦਾ ਮਤਲਬ ਇਹ ਪੋਸੀਬਲ ਹੈ ਕਿ ਹੋ ਸਕਦਾ ਪੁਲਿਸ ਇਹ ਕਾਗਜ਼ਾਂ 'ਚ ਸ਼ੋਅ ਕਰਦੀ ਰਹੀ ਹੋਵੇ ਤੇ ਗਈ ਨਾ ਹੋਵੇ।
ਤਾਂ ਹਾਂ, ਤਕਰੀਬਨ ਕਈ ਵਾਰ ਪੁਲਿਸ ਜਿਹੜੀ ਹੈ ਰੇਡ ਸ਼ੋਅ ਕਰਦੀ ਹੈ, ਰੇਡ 'ਚ ਜਾਂਦੀ ਨਹੀਂ ਹੁੰਦੀ ਹੈ। ਐਂਟਰੀ ਪਾਉਣੀ ਹੁੰਦੀ ਹੈ ਇਹਨਾਂ ਨੇ ਰਜਿਸਟਰ ਦੇ ਵਿੱਚ ਰੇਡ ਕਰਨ ਜਾ ਰਹੇ ਆ, ਪਰ ਤਕਰੀਬਨ ਕਈ ਕੇਸਾਂ ਦੇ ਵਿੱਚ ਦੇਖਿਆ ਨਹੀਂ ਜਾਂਦੇ ਹੁੰਦੇ। ਤਾਂ ਉਸ ਦੇ ਵਿੱਚ ਬੜੇ ਮੁਲਜ਼ਮ ਬਚ ਜਾਂਦੇ ਨੇ, ਬੜੇ ਮੁਲਜ਼ਮਾਂ ਨਾਲ ਇਹਨਾਂ ਦੀ ਮਿਲੀ ਭੁਗਤ ਵੀ ਪੁਲਿਸ ਦੀ ਹੁੰਦੀ ਹੈ।
ਤਾਂ ਛੇ ਸਾਲ ਨਹੀਂ ਫੜਿਆ ਗਿਆ, ਇਹਦਾ ਮਤਲਬ ਹੁਣ ਜਾ ਕੇ ਪਿੱਛੇ ਜੇ ਅਰੈਸਟ ਹੁੰਦਾ, ਹੁਣ ਹੀ ਸਾਹਮਣੇ ਕਿਉਂ ਆਉਂਦਾ ਫਿਰ
ਹੁਣ ਕਾਰਨ ਕੀ ਹੈ ਇਸ ਦੇ ਵਿੱਚ ਮੈਂ ਤੁਹਾਨੂੰ ਲੀਗਲ ਪੁਆਇੰਟ ਦੱਸਣਾ। ਤਾਂ ਉਸ ਦੇ ਵਿੱਚ ਇੱਕ ਸੌ ਚੌਂਹਠ ਦੀ ਬਿਆਨ ਜਿਹੜਾ ਹੈ ਪ੍ਰਦੀਪ ਕਲੇਰ ਦਾ ਆਉਂਦਾ।
ਇੱਕ ਸੌ ਚੌਂਹਠ ਦਾ ਬਿਆਨ?
ਇੱਕ ਸੌ ਚੌਂਹਠ ਦਾ ਬਿਆਨ ਪ੍ਰਦੀਪ ਕਲੇਰ ਦਾ ਵੀ ਇੱਕ ਕੋਰਟ 'ਚ ਆ ਚੁੱਕਾ ਹੈ। ਉਹ ਕਹਿੰਦਾ ਹੈ ਕਿ ਜਿਸ ਦਿਨ ਦਿੱਲੀ ਦੇ ਵਿੱਚ ਇੱਕ ਮੀਟਿੰਗ ਹੋਈ ਜਿੱਥੇ ਹਨੀਪ੍ਰੀਤ ਤੇ ਬਾਬਾ ਰਾਮ ਰਹੀਮ ਇਹਨਾਂ ਦਾ, ਤੇ ਉੱਥੇ ਕਹਿੰਦਾ ਮੈਂ ਵੀ ਸੀ।
ਹੂੰ
ਤਾਂ ਉੱਥੇ ਉਹਨਾਂ ਦੇ ਬਾਬੇ ਨੇ ਇੱਕ ਗੱਲ ਕਹੀ ਕਿ ਪੰਜਾਬ 'ਚ ਫਿਲਮ ਨਹੀਂ ਲੱਗਣ ਦਿੱਤੀ, ਤੇ ਮੇਨ ਉਹਨਾਂ ਨੇ ਜਿਹੜੀ ਗੱਲ ਟਾਰਗੇਟ ਕੀਤੀ ਸੀ ਕਿ ਸਾਡੇ ਜਿਹੜੇ ਲੋਕ ਥੱਲੇ ਲਾ ਕੇ ਸੁੱਟੇ ਨੇ। ਤਾਂ ਹਨੀਪ੍ਰੀਤ ਨੂੰ ਬਹੁਤ ਗੁੱਸਾ ਆਇਆ ਤੇ ਉਹ ਬਾਬੇ ਨੂੰ ਕਹਿੰਦੀ ਕੁਛ ਕਰੋ।
ਹੂੰ
ਬਾਬਾ ਕਹਿੰਦਾ ਤੁਹਾਨੂੰ ਅਜੇ ਵੇਖਣਾ, ਤੁਸੀਂ ਮੇਰੇ ਵੱਲ ਕੀ ਵੇਖਦੇ ਹੋ, ਲਓ ਬਦਲਾ। ਹੁਣ ਇਹ ਚੀਜ਼ ਕਾਮਨ ਗੱਲ ਕੀ ਆਉਂਦੀ ਹੈ? ਦੇਖੋ ਪ੍ਰਦੀਪ ਕਲੇਰ ਕਿੱਡਾ ਵੱਡਾ ਮੁਲਜ਼ਮ ਹੈ, ਉਹ ਗੱਲ ਕਿੱਥੇ ਸ਼ੋਅ ਹੋ ਰਹੀ ਹੈ। ਜਤਿੰਦਰ ਵੀਰ ਅਰੋੜਾ ਕੋਰਟ ਅਤੇ ਕੋਰਟ ਦੇ ਵਿੱਚ ਪੇਸ਼ ਹੋ ਕੇ ਕਹਿ ਰਿਹਾ, ਉਦੋਂ ਜੇਲ੍ਹ ਦੇ ਅੰਦਰ ਸੀ ਬੰਦਾ, ਉਹ ਇਕੱਲਾ ਸੀ, ਉਹਦੀ ਸੋਚ ਆਪਦੀ ਸੀ, ਉਹਨੂੰ ਕਿਸੇ ਨੇ ਇਹ ਨਹੀਂ ਕਿਹਾ ਕਿਉਂਕਿ ਉਦੋਂ ਇਹ ਵੱਡੇ ਏਡੇ ਵੱਡੇ ਨਾਂ ਨਹੀਂ ਸੀ, ਕੋਈ ਏਡੀ ਵੱਡੀ ਗੱਲ ਨਹੀਂ ਸੀ ਕਿ ਜਤਿੰਦਰ ਵੀਰ ਅਰੋੜਾ ਦੀ ਗੱਲ ਘੁਮਾ ਵੀ ਸਕਦਾ ਸੀ।
ਜੀ, ਹੂੰ ਬਿਲਕੁਲ। ਹੂੰ
ਤਾਂ ਜਤਿੰਦਰ ਵੀਰ ਅਰੋੜੇ ਨੇ ਪ੍ਰਦੀਪ ਕਲੇਰ ਨੂੰ ਇੱਥੇ ਸਰਸੇ ਦੇ ਡੇਰੇ 'ਚ ਉਹਨੇ ਬੇਅਦਬੀ 'ਚ ਹਾਜ਼ਰੀ ਦਿਖਾਤੀ, ਤੇ ਪ੍ਰਦੀਪ ਕਲੇਰ ਨੇ ਆਪਦੀ ਹਾਜ਼ਰੀ ਰਾਮ ਰਹੀਮ ਨਾਲ ਤੇ ਉਹਦੀ ਹਨੀਪ੍ਰੀਤ ਲੇਡੀ ਨਾਲ ਦਿਖਾਤੀ ਆਪਦੇ ਬਿਆਨਾਂ 'ਚ।
ਆਪਦੇ ਬਿਆਨਾਂ 'ਚ ਇੱਕ ਸੌ ਚੌਂਹਠ ਦੇ, ਤੇ ਇਹ ਤਾਂ ਕਨੈਕਟਡ ਹੈ ਗੱਲ।
ਹੁਣ ਦੇਖੋ, ਹੁਣ ਗੱਲਾਂ ਕਲੀਅਰ ਤਾਂ ਹੋ ਗਈਆਂ ਜੀ। ਉਹਦੇ ਆਪਦੇ ਬਿਆਨ ਦੇ ਅੰਦਰ ਬਾਬਾ ਵੀ ਹਾਜ਼ਰ ਹੈ, ਹਨੀਪ੍ਰੀਤ ਵੀ ਹਾਜ਼ਰ ਹੈ, ਉਹ ਵੀ ਦਿੱਲੀ ਹਾਜ਼ਰ ਹੈ। ਜਤਿੰਦਰ ਵੀ ਰੋੜੇ ਦੇ ਬਿਆਨ ਦੇ ਮੁਤਾਬਕ ਇਹ ਡੇਰੇ ਸਰਸੇ ਹਾਜ਼ਰ ਹੈ।
ਮੈਂ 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 ਇੱਥੇ ਦਰਸ਼ਕਾਂ ਨੂੰ ਦੁਬਾਰਾ, ਇਹ ਮੇਰੇ ਹੱਥ 'ਚ ਮੈਂ ਲੈ ਸਕਦਾ ਖਾਰਾ ਸਾਹਿਬ ਇੱਕ ਮਿੰਟ?
ਹਾਂਜੀ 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 ਆ ਕਰ ਲਓ ਇਧਰ, ਇਸ ਤਰ੍ਹਾਂ ਕਰ।
ਇਹ ਮੇਰੇ ਹੱਥ 'ਚ ਮੇਰੇ ਹੱਥ 'ਚ ਜੋ ਇਸ ਵੇਲੇ ਇਹ ਬਿਆਨ ਨੇ, ਇਹ ਇਸੇ ਕੇਸ ਦੇ ਜਤਿੰਦਰ ਅਰੋੜਾ ਦੇ ਬਿਆਨ ਨੇ ਇਹ, ਇਹ ਬਿਆਨ ਖਾਰਾ ਸਾਹਿਬ ਨੇ ਹੁਣੇ ਪੜ੍ਹ ਕੇ ਸੁਣਾਏ ਤੁਹਾਨੂੰ, ਜਿਹੜੇ ਬਿਆਨ ਤੁਸੀਂ ਇਸ ਵੇਲੇ ਦੇਖ ਰਹੇ ਹੋ ਅੰਡਰਲਾਈਨ ਕੀਤਾ ਹੋਇਆ, ਜਿਹਦੇ 'ਚ ਜਤਿੰਦਰ ਅਰੋੜਾ ਕਹਿ ਰਿਹਾ ਹੈ ਕਿ ਉਸ ਨੂੰ ਡੇਰਾ ਸਰਸਾ ਬੁਲਾਇਆ ਗਿਆ। ਮੈਂ ਠੀਕ ਕਹਿ ਰਿਹਾ ਖੈਰਾ ਸਾਹਿਬ? ਔਰ ਡੇਰਾ ਸਰਸਾ ਚਾਰ ਨੰਬਰ ਬਲਾਕ ਦੇ ਵਿੱਚ ਪ੍ਰਦੀਪ ਕਲੇਰ ਤੇ ਦੋ ਵਿਅਕਤੀ ਹਰਸ਼ ਧੂਰੀ ਤੇ ਉਹਨਾਂ ਨੇ ਕਿਹਾ ਕਿ ਸਿੱਖਾਂ ਦਾ ਗ੍ਰੰਥ ਦੇਵਾਂਗੇ, ਉਹਦੀ ਬੇਅਦਬੀ ਕਰਨੀ ਹੈ।
ਬਿਲਕੁਲ ਬਿਲਕੁਲ। ਬੇਅਦਬੀ ਕਰਨੀ।
ਤੇ ਉਹੀ ਪ੍ਰਦੀਪ ਕਲੇਰ ਆਪਦੇ ਇੱਕ ਸੌ ਚੌਂਹਠ ਦੇ ਬਿਆਨ 'ਚ ਕਹਿ ਰਿਹਾ ਹੈ ਕਿ ਮੈਨੂੰ ਹਨੀਪ੍ਰੀਤ ਤੇ ਰਾਮ ਰਹੀਮ ਨੇ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਦੇਖਦੇ ਕਿਉਂ ਕਿ ਬੇਅਦਬੀ ਕਰੋ।
ਨੇ ਮੈਨੂੰ ਕਿਹਾ, ਉਹਨੇ ਕਿਹਾ, ਉਹਦੇ ਸਾਹਮਣੇ ਕਿਹਾ ਕੁਝ ਬੰਦਿਆਂ ਨੂੰ, ਉਹ ਕਹਿੰਦਾ ਉੱਥੇ ਬਹਿਸ ਹੋਈ ਆ, ਉੱਥੇ ਇੱਕ ਮੀਟਿੰਗ ਚੱਲੀ ਹੈ। ਹੁਣ ਕਾਰਨ ਕੀ ਹੈ? ਜਦ ਵੀ ਬੇਅਦਬੀ ਦਾ ਸਵਾਲ ਪੈਦਾ ਹੁੰਦਾ, ਚਾਹੇ ਸਰਸੇ ਚਾਹੇ ਦਿੱਲੀ, ਤਾਂ ਪ੍ਰਦੀਪ ਕਲੇਰ ਉੱਥੇ ਹਾਜ਼ਰ ਹੈ।
ਬੰਬੇ ਵੀ ਜਦੋਂ ਉਹ ਆਪ ਕਹਿ ਰਿਹਾ ਕਿ ਚਲੋ ਉਹ ਇੱਕ ਵੱਖਰਾ ਮੁੱਦਾ ਹੈ ਕਿ ਮੈਂ ਗਿਆ ਮਾਫੀਨਾਮਾ, ਹਰ ਜਗ੍ਹਾ ਤੇ ਪ੍ਰਦੀਪ ਕਲੇਰ ਹਾਜ਼ਰ ਹੈ।
ਉਹ ਇਹਨਾਂ ਦਾ ਲੀਗਲ ਵਿੰਗ ਦਾ ਪ੍ਰਧਾਨ ਸੀ, ਪੋਲੀਟੀਕਲ ਸੌਰੀ, ਇਹ ਪ੍ਰੈਜ਼ੀਡੈਂਟ ਸੀ ਇਹਨਾਂ ਦਾ, ਪ੍ਰਧਾਨ ਸੀ ਇਹਨਾਂ ਦਾ, ਉਹ ਐਡਵਾਈਜ਼ਰ ਸੀ ਇਹਨਾਂ ਦਾ, ਸਾਰਾ ਉਹ ਸਾਰਾ ਦੇਖ ਰੇਖ ਕਰਦਾ ਸੀ, ਤਾਂ ਉਹ ਬੰਦਾ ਹਾਜ਼ਰ ਹੈ।
ਪੋਲੀਟੀਕਲ ਵਿੰਗ।
ਹੁਣ ਉਸ ਬੰਦੇ ਨੂੰ ਆਪਾਂ ਮੀਡੀਆ ਨੂੰ ਹੀਰੋ ਬਣਾ ਰਹੀ, ਕਿਉਂ ਹੀਰੋ ਬਣਾ ਰਹੇ ਹਾਂ ਭਾਈ? ਉਹ ਤਾਂ ਮੁਲਜ਼ਮ ਹੈ। ਇਹ ਥੋੜਾ ਹੁੰਦਾ ਹੁਣ ਕੱਲ੍ਹ ਨੂੰ ਜਤਿੰਦਰ ਵੀ ਅਰੋੜਾ ਆ ਜਾਊਗਾ, ਮੈਂ ਇੱਕ ਸੌ ਚੌਂਹਠ ਦੇ ਬਿਆਨ ਦਿੱਤੇ, ਇਹ ਮੁਲਜ਼ਮ ਨੇ, ਉਹ ਅੱਗੋਂ ਅਦਾਲਤ ਦੀ ਮਰਜ਼ੀ ਹੁੰਦੀ ਹੈ, ਪਰ ਇੱਕ ਸੌ ਚੌਂਹਠ ਦੇ ਵਿੱਚ ਉਹਦੀ ਐਡਮਿਸ਼ਨ ਹੈ, ਇੱਕ ਸੌ ਚੌਂਹਠ ਦੀ ਐਡਮਿਸ਼ਨ ਦੇ ਮੁਤਾਬਕ ਉਹਨੂੰ ਸਜ਼ਾ ਬਣਦੀ ਹੈ।
ਹੂੰ
ਲਾ ਤਾਂ ਇੱਥੋਂ ਤੱਕ ਵੀ ਪਿਆ ਕਿ ਦੂਜਿਆਂ ਬੰਦਿਆਂ ਦਾ ਨਾਂ ਲੈ ਲੈ ਦਿੱਤਾ ਉਹਨਾਂ ਨੇ, ਇਹ ਹਾਜ਼ਰ ਨੇ, ਤਾਂ ਉਹ ਸਟੇਟਮੈਂਟ ਉਹਨਾਂ ਦੇ ਉੱਪਰ ਬਾਈਂਡਿੰਗ ਹੈ।
ਅੱਛਾ
ਇਹ ਨਹੀਂ ਕਿ ਇਕੱਲਾ ਉਹਨੇ ਆਪ ਲਿਆ ਤੇ ਆਪ ਹੀ ਕਨਫੈਸ਼ਨ ਕਰ ਲਿਆ। ਉਹ ਕਹਿੰਦੇ ਜੇ ਦੂਜਿਆਂ ਦਾ ਨਾਂ ਲਿਆ ਹੈ ਤਾਂ ਸੁਪਰੀਮ ਕੋਰਟ ਕਹਿੰਦੀ ਇਹਨਾਂ ਤੇ ਬਾਈਂਡਿੰਗ ਆ। ਸੋ ਇਹਨਾਂ ਦੀ ਹਾਜ਼ਰੀ ਦਾ ਹੋਣਾ,
ਖਾਰਾ ਸਾਹਿਬ, ਇਹ ਇਹ ਜਿੱਧਰ ਨੂੰ ਗੱਲ ਜਾ ਰਹੀ ਹੈ, ਅਸੀਂ ਸਾਰੇ ਪਿਛਲੇ ਸੱਤ ਅੱਠ ਸਾਲ ਤੋਂ ਬਾਦਲ ਪਰਿਵਾਰ ਤੇ ਬਾਦਲਾਂ ਤੇ ਸਵਾਲ ਕਰਦੇ ਆ ਰਹੇ ਹਾਂ। ਉਹਨਾਂ ਦੀ ਸਰਕਾਰ ਸੀ, ਗੋਲੀकांਡ, ਮਾਫੀਨਾਮਾ, ਇਸ਼ਤਿਹਾਰ, ਹਰ ਚੀਜ਼ 'ਚ ਉਹਨਾਂ ਉਹ ਕੁਐਸਚਨੇਬਲ ਤਾਂ ਰਹੇ ਹੈ। ਪਰ ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਕਿ ਅਕਾਲੀ ਦਲ ਦਾ ਇਸ ਤਰੀਕੇ ਨਾਲ ਖਿੰਡ ਜਾਣਾ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਉਣੀਆਂ ਔਰ ਹੁਣ ਪ੍ਰਦੀਪ ਕਲੇਰ ਜਾਂ ਹੋਰ ਬੰਦੇ ਜਿਹੜੇ ਸਾਹਮਣੇ ਆਉਣੇ, ਤੁਹਾਡੀ ਆਬਜ਼ਰਵੇਸ਼ਨ ਕੀ ਹੈ ਇਹਦੇ ਤੇ?
ਦੇਖੋ ਮੇਰੇ ਦੇਖਣ 'ਚ ਇਹ ਹੈ ਕਿ ਅਕਾਲੀ ਦਲ ਦਾ ਖਾਤਮਾ ਵੀ ਸਾਡੇ ਲਈ ਸਭ ਤੋਂ ਵੱਡਾ ਨੁਕਸਾਨਦੇਹ ਹੈ, ਨੰਬਰ ਇੱਕ।
ਹੂੰ
ਤੇ ਜੇ ਅਕਾਲੀ ਦਲ ਇਹ ਅਕਾਲੀ ਦਲ ਬਚਦਾ ਹੈ ਤਾਂ ਸਾਡੇ ਲਈ ਉਦੋਂ ਵੀ ਨੁਕਸਾਨਦੇਹ ਹੈ। ਸਿੱਖਾਂ ਦੇ ਲਈ, ਪੰਜਾਬ ਦੇ ਲਈ ਸਭ ਤੋਂ ਮਾੜਾ ਵਕਤ ਇਹ ਹੈ, ਜੋ ਏਜੰਸੀਆਂ ਜਾਂ ਜੋ ਹਕੂਮਤ ਚਾਹੁੰਦੀ ਸੀ ਉਹ ਆਪਣੇ ਆਪ ਹੀ ਹੋ ਰਿਹਾ। ਉਹ ਜੋ ਚਾਹੁੰਦੇ ਸੀ, ਉਹ ਚਾਹੁੰਦੇ ਸੀ ਕਿ ਸਿੱਖਾਂ ਦੀ ਜਿਹੜੀ ਇੱਕ ਨਾਂ ਉੱਨੀ ਸੌ ਵੀਹ ਇੱਕੀ ਤੋਂ ਸ਼ੁਰੂ ਹੋਇਆ ਹੈ ਜਥੇਦਾਰ ਕਰਤਾਰ ਸਿੰਘ ਝੱਬਰ ਤੋਂ, ਉਹ ਮਲੀਆਮੇਟ ਹੋਣਾ ਚਾਹੀਦਾ ਹੈ। ਐਕਚੁਅਲੀ ਅਕਾਲੀ ਦਲ ਅਕਾਲੀ ਫੂਲਾ ਸਿੰਘ ਤੋਂ ਲਫ਼ਜ਼ ਸ਼ੁਰੂ ਹੋ ਚੁੱਕਾ ਸੀ, ਪਰ ਇਹਨੂੰ ਖਤਮ ਕਿਹਨੇ ਕੀਤਾ? ਇੱਕ ਵਪਾਰੀਆਂ ਨੇ ਖਤਮ ਕਰਕੇ ਰੱਖ ਦਿੱਤਾ। ਸਾਡੇ ਲਈ ਦੋਨਾਂ ਬਣੇ ਸਾਡੇ ਲਈ ਬਦਕਿਸਮਤੀ ਹੈ।
ਹੂੰ
ਜੇ ਇਹ ਅਕਾਲੀ ਬਚਦੇ ਨੇ ਤਾਂ ਵੀ ਅਸੀਂ ਮਰਦੇ ਹਾਂ। ਸਾਡਾ ਅਕਾਲ ਤਖਤ ਸਾਹਿਬ ਜਿਹੜਾ ਉਹ ਗੁਲਾਮ ਬਣ ਚੁੱਕਾ, ਥੱਲੇ ਜਾ ਚੁੱਕੇ ਨੇ ਇਹਨਾਂ ਦੇ ਅੰਡਰ। ਤੇ ਜੇ ਇਹ ਮਰਦੇ ਨੇ ਤਾਂ ਸਾਡੀ ਇੱਕ ਜਿਹੜੀ ਖੇਤਰੀ ਪਾਰਟੀ ਹੈ, ਜਿਹਨੇ ਖੇਤਰੀ ਪਾਰਟੀ ਦੀ ਗੱਲ ਕਰਨੀ ਸੀ, ਉਹ ਵੀ ਸਾਡੀ ਖਤਮ ਹੋ ਗਈ। ਸੋ ਸਿੱਖਾਂ ਦੇ ਲਈ ਤੇ ਪੰਜਾਬ ਦੇ ਲਈ ਇੱਕ ਬੜਾ ਮਾੜਾ ਟਾਈਮ ਹੈ। ਇਹ ਹਿਸਟਰੀ ਅੱਗੇ ਜਾ ਕੇ ਬਹੁਤ ਕੁਝ ਦੱਸੂਗੀ।
ਤੁਹਾਨੂੰ ਇਹ ਲੱਗਦਾ ਕਿ ਜਿਵੇਂ ਹੁਣ ਇਹ ਪ੍ਰੈਜ਼ੈਂਟ ਹੋਇਆ ਪਿਛਲੇ ਦਿਨਾਂ 'ਚ ਪ੍ਰਦੀਪ ਕਲੇਰ, ਕਿ ਇੱਕ ਪਾਸੇ ਤਾਂ ਇਹ ਰਿਹਾ ਕਿ ਬਾਦਲ ਪਰਿਵਾਰ ਜਾਂ ਸੁਖਬੀਰ ਬਾਦਲ ਸਪੈਸੀਫਿਕਲੀ ਬੜੇ ਵੱਡੇ ਕੁਐਸਚਨ ਚ ਆਏ, ਪਰ ਪ੍ਰਦੀਪ ਕਲੇਰ ਨੂੰ ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ, ਇਹ ਕੋਈ ਸਾਜ਼ਿਸ਼ ਵੀ ਲੱਗਦੀ ਹੈ ਤੁਹਾਨੂੰ ਕਿ ਉਹ ਸਿੱਖਾਂ ਦੇ ਮਨਾਂ 'ਚ ਉਹਦੇ ਪ੍ਰਤੀ ਇੱਕ ਇਹ ਭਾਵਨਾ ਹੈ ਕਿ ਹਾਂ ਬਹੁਤ ਵਧੀਆ ਗੱਲ ਕਰ ਰਿਹਾ, ਅੱਜ ਇਹ ਆ ਕੇ ਗੱਲ ਕਰ ਰਿਹਾ, ਪਰ ਜਿਵੇਂ ਤੁਸੀਂ ਫੈਕਟ ਸਾਹਮਣੇ ਪੇਸ਼ ਕੀਤੇ ਨੇ, ਬੇਅਦਬੀ 'ਚ ਉਹਦਾ ਸਭ ਤੋਂ ਵੱਡਾ ਹੱਥ ਹੈ।
ਦੇਖੋ, ਗੱਲ ਇਸ ਤਰ੍ਹਾਂ, ਮੈਂ ਤੁਹਾਨੂੰ ਕਿਹਾ ਕਿ ਦੋਨੋਂ ਥਾਵਾਂ ਤੇ ਹਾਜ਼ਰ ਆਓ। ਰਾਮ ਰਹੀਮ ਦਾ ਬਹੁਤ ਨਜ਼ਦੀਕੀ ਆਦਮੀ ਹੈ, ਹਨੀਪ੍ਰੀਤ ਦੇ ਬਹੁਤ ਨੇੜੇ ਹੈ ਬੰਦਾ ਇਹ। ਸਾਰਾ ਜੋ ਕੁਝ ਕੀਤਾ ਇਸ ਆਦਮੀ ਦੇ ਕਹਿਣ ਤੇ ਹੋਇਆ, ਨਾਲ ਬਰਾਬਰ ਇਹ ਇਹਦਾ ਬਰਾਬਰ ਸਟੇਟਸ ਹੈ, ਇਹ ਬਰਾਬਰ ਹੀ ਮੁਲਜ਼ਮ ਆ ਉਹਨਾਂ ਦੇ। ਪਰ ਸਾਡੇ ਪੰਜਾਬ ਦੀ ਬਦਕਿਸਮਤੀ ਕੀ ਹੈ ਕਿ ਅਸੀਂ ਇਸ ਵਕਤ ਸਮਝ ਨਹੀਂ ਰਹੇ ਕੁਝ।
ਹੂੰ
ਇਹ ਮੁਲਜ਼ਮ ਹੈ, ਇਹਨੂੰ ਮੁਲਜ਼ਮ ਰਹਿਣ ਦਿਓ, ਇਹ ਤਾਂ ਮੁਲਜ਼ਮ ਹੈਗਾ ਹੀ ਹੈਗਾ।
ਹੂੰ
ਪਰ ਸਾਨੂੰ ਕੀ ਚਾਅ ਚੜਿਆ ਪਿਆ? ਐਕਚੁਅਲੀ ਕੀ ਹੈ, ਸਾਡੇ ਲੋਕ ਪੰਜਾਬ ਦੇ ਇਸ ਵਕਤ ਅਕਾਲੀ ਦਲ ਦੇ ਅਗੇਂਸਟ ਬਹੁਤ ਜ਼ਿਆਦਾ ਨੇ।
ਜੀ
ਉਹਨਾਂ ਦਾ ਮਕਸਦ ਸਿਰਫ ਇੱਕੋ, ਦੇਖੋ ਇਦੂ ਤੇ ਬੈਡ ਲੱਕ ਨਹੀਂ ਹੁੰਦੀ ਹੁੰਦੀ, ਉਹ ਕਹਿੰਦੇ ਨੇ ਕੋਈ ਵੀ ਬੋਲੇ ਇਸ ਪਰਿਵਾਰ ਦੇ ਉਲਟ ਬੋਲੇ ਤੇ ਅਸੀਂ ਉਹਦੇ ਨਾਲ ਆ। ਪਰ ਇਹ ਇੱਥੇ ਗਲਤ ਹੈ, ਇਹ ਗਲਤ ਹੈ।
ਗਲਤ ਹੈ।
ਪ੍ਰਦੀਪ ਕਲੇਰ ਜਿਹੜਾ ਮੁਲਜ਼ਮ ਹੈ, ਜੇ ਅਕਾਲੀ ਦਲ ਮੁਲਜ਼ਮ ਹੈ ਤਾਂ ਪ੍ਰਦੀਪ ਕਲੇਰ ਵੀ ਮੁਲਜ਼ਮ ਹੈ। ਅਸੀਂ ਇਹਨੂੰ ਇਹ ਨਹੀਂ ਕਿ ਇੱਕ ਸੌ ਚੌਂਹਠ ਦੇ ਬਿਆਨ ਦੇ ਤੇ ਤੇ ਤੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ, ਤੂੰ ਜਾਂ ਤਾਂ ਤੂੰ ਮੰਦਬੁੱਧੀ ਦਾ ਸੀ ਜਾਂ ਤੂੰ ਮਾਈਨਰ ਸੀ, ਕਿ ਤੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਦਸ ਅੱਠ ਦਸ ਸਾਲ ਦਾ ਬੱਚਾ ਸੀ ਤੂੰ
ਉਹ ਪੂਰੇ ਦੇਸ਼ ਦੀ ਪੋਲੀਟੀਕਲ ਵਿੰਗ ਸੰਭਾਲਦਾ ਸੀ, ਉਹ ਦੇਸ਼ ਦੇ ਵੱਡੇ ਲੀਡਰਾਂ ਨਾਲ ਬਾਬੇ ਦੀ ਮੀਟਿੰਗ ਆਈ, ਇਹ ਆਪ ਮੰਨਦਾ ਪਿਆ ਉਹ ਇੰਟਰਵਿਊ ਦੇ ਵਿੱਚ।
ਤੂੰ ਸੰਭਾਲਦਾ ਸੀ। ਤੁਸੀਂ ਇੱਕ ਹੋਰ ਦੇਖੋ, ਇਹ ਗੱਲ ਨੂੰ ਚਾਰ ਪੰਜ ਮਹੀਨੇ ਹੋ ਚੁੱਕੇ ਨੇ, ਅੱਜ ਤੱਕ ਰਾਮ ਰਹੀਮ ਤੇ ਹਨੀਪ੍ਰੀਤ ਨੂੰ ਇਹਨਾਂ ਕੇਸਾਂ 'ਚ ਮੁਲਜ਼ਮ ਨਹੀਂ ਬਣਾਇਆ। ਕਿਹੜੀ ਸਰਕਾਰ ਦੀ ਗੱਲ ਕਰਾਂਗੇ ਆਪਾਂ?
ਨਹੀਂ ਬਣਾਇਆ।
ਨਾ, ਨਹੀਂ ਬਣਾਇਆ। ਇਸ ਕੇਸ ਦੇ ਅੰਦਰ ਹਨੀਪ੍ਰੀਤ ਵੀ ਮੁਲਜ਼ਮ ਹੈ ਤੇ ਰਾਮ ਰਹੀਮ ਵੀ ਮੁਲਜ਼ਮ ਹੈ।
ਜੇ ਮੈਂ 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 ਇੱਕ ਸਵਾਲ ਕਰ ਰਿਹਾ ਤੁਹਾਨੂੰ, ਇੱਕ ਸੌ ਚੌਂਹਠ ਦੇ ਬਿਆਨ ਇਹਦੇ ਜਿੰਮੀ ਅਰੋੜਾ ਦੇ, ਇਹਨਾਂ ਬਿਆਨਾਂ ਦੇ ਬੇਸਿਸ ਦੇ ਉੱਤੇ ਪ੍ਰਦੀਪ ਕਲੇਰ ਨੂੰ ਮੁਲਜ਼ਮ ਬਣਾਇਆ ਗਿਆ, ਪਰ ਪ੍ਰਦੀਪ ਕਲੇਰ ਦੇ ਬਿਆਨਾਂ ਤੇ ਬਾਬੇ ਨੂੰ ਨਹੀਂ ਮੁਲਜ਼ਮ ਬਣਾਇਆ ਗਿਆ।
ਆਹੀ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਹਰ ਜਿੰਨੇ ਹਾਂ ਜਿੰਨੇ ਜਿਹੜੇ ਵੀ ਪੰਜਾਬ 'ਚ ਪੋਲੀਟੀਸ਼ੀਅਨ ਆਉਂਦੇ ਨੇ, ਸਭ ਤੋਂ ਸਾਨੂੰ ਸਿਆਪਾ ਗੁਰੂ ਨਾਲ ਕੋਈ ਲਿੰਕ ਨਹੀਂ, ਸਾਨੂੰ ਧਰਮ ਨਾਲ ਕੋਈ ਲਿੰਕ ਨਹੀਂ, ਸਾਨੂੰ ਸਿਰਫ ਜਿੱਤਣ ਤੀਕਰ ਹੈ।
ਗੱਲ ਤਾਂ ਸੇਮ ਹੀ ਹੈ, ਉਹ ਵੀ ਇੱਕ ਸੌ ਚੌਂਹਠ ਦੇ ਬਿਆਨ, ਇਹ ਵੀ ਇੱਕ ਸੌ ਚੌਂਹਠ ਦੇ ਬਿਆਨ।
ਜਿਹੜੀ ਵੀ ਮੌਜੂਦਾ ਪਾਰਟੀ ਹੁੰਦੀ ਹੈ ਉਹ ਕੰਪਰੋਮਾਈਜ਼ ਕਰਦੀ ਹੈ ਇਹਨਾਂ ਲੋਕਾਂ ਦੇ ਨਾਲ, ਕੋਈ ਵੀ ਹੋਵੇ। ਆਪਾਂ ਕਿਹੜਾ ਕਿਸੇ ਨੂੰ ਟੈਨਸ਼ਨ ਹੈ, ਨਾ ਕਾਂਗਰਸ ਨਾ ਅਕਾਲੀ ਨਾ ਸਾਡੇ ਇਹ ਕੁਝ ਲੱਗਦੇ ਨੇ। ਜੇ ਇਹ ਡੇਰੇ ਨੂੰ ਵਿੱਚ ਪਾਰਟੀ ਬਣਾਉਂਦੇ ਨੇ, ਉਹ ਰਾਮ ਰਹੀਮ ਤੇ ਹਨੀਪ੍ਰੀਤ ਨੂੰ ਬਣਾਉਂਦੇ ਨੇ, ਫਿਰ ਤਾਂ ਕਹੀਏ ਵੀ ਉਹਨਾਂ ਦੀ ਇਨਵੈਸਟੀਗੇਸ਼ਨ ਸਹੀ ਹੈ। ਮੈਂ ਬਹੁਤ ਵਾਰੀ ਕਹਿ ਚੁੱਕਾ ਹਾਂ, ਇਨਵੈਸਟੀਗੇਸ਼ਨ ਸਾਇਲੈਂਟ ਕਿਉਂ ਹੈ? ਕਿਉਂਕਿ ਦੇਖੋ ਨਾ ਤੁਸੀਂ, ਉਹ ਇੱਕ ਸੌ ਚੌਂਹਠ ਦੇ ਜਤਿੰਦਰ ਵੀਰ ਰੋੜੇ ਦੇ ਬਿਆਨ ਦੇ ਬਾਅਦ ਪ੍ਰਦੀਪ ਕਲੇਰ ਦਾ ਨਾਂ ਆ ਜਾਂਦਾ, ਤੇ ਪ੍ਰਦੀਪ ਕਲੇਰ ਦੇ ਇੱਕ ਸੌ ਚੌਂਹਠ ਦੇ ਬਿਆਨ ਤੋਂ ਬਾਅਦ ਹਨੀਪ੍ਰੀਤ ਤੇ ਉਹ ਸਾਧ ਮੁਲਜ਼ਮ ਕਿਉਂ ਨਹੀਂ ਬਣਦੇ?
ਬਿਲਕੁਲ, ਬਹੁਤ ਵੱਡਾ ਸਵਾਲ ਹੈ।
ਦੇਖੋ ਦੇਖੋ ਨਾ, ਹੁਣ ਰਲ ਗਏ ਨਾ ਇਹਦੇ ਵਿੱਚ ਜੀ। ਕੱਲੇ ਸਿਰ ਦੇ ਉੱਪਰ ਖਾਲਸਾ ਪੰਥ ਦੇ ਪਟਕੇ ਬੰਨ੍ਹ ਕੇ ਸਾਡੇ ਸੈਂਟਰ ਦੇ ਲੀਡਰ ਤੁਰ ਪੈਂਦੇ ਨੇ, ਇਹ ਤਾਂ ਇੱਕ ਵਿਖਾਵਾ ਹੈ।
ਇਸ ਗੱਲ ਦੇ ਖਿਲਾਫ ਕੋਰਟ ਜਾਏ, ਕੋਈ ਰਾਹ ਕੋਰਟ ਦੇ ਥਰੂ ਨਿਕਲ ਸਕਦਾ ਖਾਰਾ ਸਾਹਿਬ? ਕੋਈ ਸੈਂਕਸ਼ਨ?
ਨਹੀਂ, ਉਹ ਪ੍ਰੋਸੀਡਿੰਗ ਬਹੁਤ ਲੰਮੀਆਂ ਨੇ ਜੀ, ਉਹਦਾ ਤਾਂ ਇਸ ਤਰ੍ਹਾਂ ਹੁੰਦਾ, ਉਹਨਾਂ 'ਚ ਨਿਕਲਦਾ ਕੁਝ ਨਹੀਂ। ਐਕਚੁਅਲੀ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਹੈ ਨਾ ਜੀ, ਜੇ ਆਪਾਂ ਇੱਕ ਇਸਤਗਾਸਾ ਫਾਈਲ ਕਰਾਂਗੇ ਤਾਂ ਉਹ ਕਈ ਕਈ ਸਾਲ ਹੈ, ਪੰਜ ਪੰਜ ਦਸ ਦਸ ਸਾਲ ਹੈ, ਤੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੁਲਿਸ ਨੇ ਕਰਨੀ ਹੈ। ਦੇਖੋ, ਪ੍ਰਾਈਵੇਟ ਕੰਪਲੇਂਟ ਇੱਕ ਬੰਦਾ ਫਾਈਲ ਕਰ ਦਿੰਦਾ ਹੈ, ਪ੍ਰਾਈਵੇਟ ਕੰਪਲੇਂਟ ਫਾਈਲ ਕਰ ਦਿੰਦੇ ਆ।
ਅਲਟੀਮੇਟਲੀ ਤਾਂ ਪੁਲਿਸ ਦੇ ਹੱਥ 'ਚ ਹੀ ਹੈ ਸਾਰਾ ਕੁਝ।
ਹੁਣ ਨਾ ਤਾਂ ਆਪਾਂ ਪੁੱਛਗਿੱਛ ਕਰ ਸਕਦੇ ਆ, ਨਾ ਕੋਈ ਆਪਣੇ ਕੋਲ ਇਨਵੈਸਟੀਗੇਸ਼ਨ ਟੀਮ ਹੈ। ਜੇ ਇਨਵੈਸਟੀਗੇਸ਼ਨ ਕਰਨੀ ਹੈ ਤਾਂ ਪੁਲਿਸ ਨੇ ਕਰਨੀ ਹੈ, ਤੇ ਪੁਲਿਸ ਜਿਹੜੀ ਹੈ ਉਹ ਸਟੇਟ ਦੇ ਅੰਡਰ ਹੈ, ਤੇ ਸਟੇਟ ਕਿਹਦੇ ਅੰਡਰ ਹੈ? ਸੈਂਟਰ ਦੇ ਅੰਡਰ ਚਲੀ ਚਲੀ ਗਈ ਹੈ। ਸੋ ਸਾਰੇ ਹੀ ਬਾਬੇ ਨੂੰ ਬਚਾਉਣ ਤੇ ਲੱਗੇ ਨੇ। ਇਹ ਬਾਬੇ ਦਾ ਨਾਂ ਤੇ ਹਨੀਪ੍ਰੀਤ ਦਾ ਨਾਂ ਬਚਾਉਣਾ ਚਾਹੀਦਾ, ਕਿਉਂਕਿ ਤੁਸੀਂ ਪ੍ਰਦੀਪ ਕਲੇਰ ਨੂੰ ਤਾਂ ਇੱਕ ਸੌ ਚੌਂਹਠ ਦੇ ਬਿਆਨਾਂ ਤੇ ਮੁਲਜ਼ਮ ਬਣਾਈ ਜਾਂਦੇ ਹੋ, ਤੇ ਜੇ ਪ੍ਰਦੀਪ ਕਲੇਰ ਨੇ ਇੱਕ ਸੌ ਚੌਂਹਠ ਦੇ ਬਿਆਨ ਦਿੱਤੇ ਨੇ, ਫਿਰ ਹਨੀਪ੍ਰੀਤ ਤੇ ਬਾਬਾ ਅੱਡ ਕਿਉਂ?
ਹੂੰ
ਸਿੱਖਾਂ ਨੂੰ ਇੱਕ ਬੇਵਕੂਫ ਬਣਾਇਆ ਜਾ ਰਿਹਾ, ਗੱਲ ਕੁਛ ਵੀ ਨਹੀਂ।
ਹਾਂ,
ਉਹਨਾਂ ਨੂੰ ਚੱਲਣਾ ਕਿੱਧਰ ਆ, ਤੋਰ ਕਿੱਧਰ ਜਾਂਦੇ ਨੇ, ਅਸੀਂ ਉਵੇਂ ਭੱਜੇ ਫਿਰਦੇ ਹਾਂ।
ਇਹ ਮੌਜੂਦਾ ਸਰਕਾਰ ਵੀ ਉਸੇ ਤਰ੍ਹਾਂ ਹੀ ਚੱਲ
ਮੌਜੂਦਾ ਸਰਕਾਰ ਵੀ ਜਿਹੜੀ ਮੈਨੂੰ, ਮੈਂ ਤੁਹਾਨੂੰ ਅੱਗੇ ਵੀ ਦੱਸਣਾ, ਤੁਸੀਂ ਕਹੋਗੇ ਕਿੱਧਰ ਚੱਲ ਪਏ ਆ। ਦੋ ਹਜ਼ਾਰ ਤੇਈ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਮਿਨਿਸਟਰ ਨੇ ਮੈਨੂੰ ਬੁਲਾ ਕੇ ਕਿਹਾ ਸੀ ਬਹਿਬਲ ਕਲਾਂ ਮੋਰਚੇ ਦੇ ਵਿੱਚ, ਸਟੇਜ ਤੋਂ ਥੱਲੇ ਉਤਰਿਆਂ ਦੀ ਕਾਰ ਤਿੱਕਰ ਗਏ, ਕਹਿੰਦੇ ਖਾਰਾ ਸਾਹਿਬ ਮੈਂ ਉੱਥੇ ਆਉਣਾ ਹੁੰਨਾ ਜਿੱਥੇ ਮੰਜ਼ਿਲ ਤੈਅ ਕਰਨੀ ਹੋਵੇ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬਹਿਬਲ ਕਲਾਂ ਦਾ ਚਲਾਨ ਪੇਸ਼ ਹੋ ਜਾਊਗਾ। ਅੱਜ ਡੇਢ ਸਾਲ ਹੋ ਗਿਆ, ਉਹ ਚਲਾਨ ਕਿਹਨੇ ਬੰਦ ਕੀਤਾ ਹੈ? ਭਗਵੰਤ ਮਾਨ ਹੈ ਜਿਹੜਾ, ਉਹ ਅਕਾਲੀ ਦਲ ਦੇ ਮੁਖੀ ਨੂੰ ਬਚਾ ਰਿਹਾ ਹੈ, ਬਚਾ ਰਿਹਾ।
ਬਚਾ ਰਿਹਾ।
ਕੌਣ ਕਹਿੰਦਾ ਨਹੀਂ ਬਚਾ ਰਿਹਾ? ਮੈਂ ਕਹਿੰਦਾ ਬਚਾ ਰਿਹਾ ਇਹਨੂੰ। ਜਦੋਂ ਮੈਨੂੰ ਕਹਿ ਕੇ ਗਿਆ, ਆਈਜੀ ਨਾਲ ਸੀ ਇਹਨਾਂ ਤੇ ਪੰਜਾਬ ਦਾ, ਇੱਥੇ ਆਪਣੇ ਫਿਰੋਜ਼ਪੁਰ ਰੇਂਜ ਦਾ, ਫਰੀਦਕੋਟ ਦਾ, ਉਹਨੇ ਮੇਰੇ ਸਾਹਮਣੇ ਮੈਨੂੰ ਬੁਲਾ ਕੇ ਕਾਰ 'ਚ ਕਿਹਾ ਕਿ ਅਸੀਂ ਪੰਦਰਾਂ ਦਿਨਾਂ ਚਲਾਨ ਪੇਸ਼ ਕਰਾਂਗੇ। ਅੰਮ੍ਰਿਤਸਰ ਪਿਛਲੇ ਸਾਲ ਇੱਕ ਫੋਰਨਰ ਬੰਦੇ ਆਏ ਸੀ, ਕੋਈ ਉਹਨਾਂ ਦੀ ਉੱਥੇ ਇੱਕ ਮੀਟਿੰਗ ਸੀ, ਬਾਹਰੋਂ ਲੋਕ ਆਏ ਹੋਏ ਸੀ, ਤਾਂ ਸਾਰੇ ਪੰਜਾਬ ਦੀ ਜਿਹੜੀ ਫੋਰਸ ਉੱਥੇ ਸੀ, ਮਿਨਿਸਟਰ ਅੰਮ੍ਰਿਤਸਰ ਦੇ ਅੰਦਰ ਸੀ। ਤਾਂ ਇਹ ਕਹਿੰਦੇ ਇਕੱਤੀ ਤਿੱਕਰ, ਸਤਾਈ ਨੂੰ ਪ੍ਰੋਗਰਾਮ ਖਤਮ ਹੈ, ਇਕੱਤੀ ਤਿੱਕਰ ਖਾਰਾ ਸਾਹਿਬ ਚਲਾਨ ਪੇਸ਼ ਹੋ ਜਾਊਗਾ। ਸੁਖਰਾਜ ਦੇ ਨਾਲ ਚਾਰ ਤੋਂ ਪੰਜ ਵਾਰ ਤਕਰੀਬਨ, ਮੈਨੂੰ ਯਾਦ ਨਹੀਂ, ਮੈਂ ਅੰਮ੍ਰਿਤਸਰ ਗਿਆ ਹੋਇਆ, ਐਸਐਸਪੀ ਸਤਿੰਦਰ ਦੇ ਕੋਲ ਗਿਆ ਹੋਇਆ ਮੈਂ।
ਜੇ ਜੇ ਚਲਾਨ ਪੇਸ਼ ਨਹੀਂ ਹੋਇਆ ਫਿਰ ਉਹ ਮੋਰਚਾ ਕਿਉਂ ਚੱਕ ਦਿੱਤਾ ਗਿਆ?
ਦੇਖੋ, ਇਹ ਇੱਕ ਮੈਂ ਬੜਾ ਕੁਐਸਚਨ ਟੇਢਾ ਹੈ। ਮੈਂ ਸੁਖਰਾਜ ਨੂੰ ਪੁੱਛਿਆ, ਮੈਂ ਉਦੋਂ ਇੱਥੇ ਹੈ ਨਹੀਂ ਸੀ, ਮੈਂ ਸੁਖਰਾਜ ਨੂੰ ਪੁੱਛਿਆ ਤਾਂ ਉਹ ਕਹਿੰਦਾ ਜੀ ਉਹ ਕਹਿ ਕੇ ਗਏ ਨੇ ਥੋੜੇ ਦਿਨਾਂ ਚਲਾਨ ਪੇਸ਼ ਕਰ ਦਿਆਂ। ਇਹ ਥੋੜੇ ਦਿਨ ਮੈਨੂੰ ਵੀ ਕਿਹਾ ਸੀ ਮਾਰਚ 'ਚ ਇਹਨਾਂ ਨੇ, ਡੇਢ ਸਾਲ ਤੋਂ ਉੱਪਰ ਹੋ ਗਿਆ।
ਜਦੋਂ ਤੁਹਾਡੇ ਵਰਗੇ ਲੋਕ ਉੱਥੇ ਨਾਲ ਸੀ, ਕੀ ਸੁਖਰਾਜ ਨੇ ਤੁਹਾਡੀ ਸਲਾਹ ਨਹੀਂ ਲਈ ਉਹ ਲਿਫਟ ਕਰਨ ਤੋਂ ਪਹਿਲਾਂ ਕਿ ਅਸੀਂ ਮੋਰਚਾ ਮੁਕਾ ਰਹੇ ਹਾਂ?
ਨਹੀਂ, ਇਹ ਨਾ ਐਕਚੁਅਲੀ ਐਕਚੁਅਲੀ ਕੀ ਹੈ, ਮੈਂ ਵੀਹ ਇੱਕੀ ਤਰੀਕ ਨੂੰ ਚਲਾ ਗਿਆ ਪਾਕਿਸਤਾਨ, ਮੈਂ ਉੱਥੋਂ ਆਇਆ ਅਠਾਈ ਉਨੱਤੀ ਨੂੰ। ਤਾਂ ਮੈਨੂੰ ਕਹਿੰਦਾ ਜੀ ਇਹ ਚਲਾਨ ਜਿਹੜਾ ਪੇਸ਼ ਕਰ ਰਹੇ ਨੇ, ਬੜੀ ਜਲਦੀ ਚਲਾਨ ਪੇਸ਼ ਹੋ ਜਾਊਗਾ। ਤੇ ਉਹਦੀਆਂ ਇੱਕ ਮਜਬੂਰੀਆਂ ਬੜੀਆਂ ਵੱਡੀਆਂ ਸੀ। ਐਕਚੁਅਲੀ ਕੀ ਸੀ, ਮੋਰਚੇ ਦੇ ਵਿੱਚ ਬਹਿ ਕੇ ਉਹ ਕੰਗਾਲੀ ਵਾਲੇ ਰਾਹ ਤੇ ਸੀ, ਉਹਦੇ ਪੱਲੇ ਪੁੱਲੇ ਕੱਖ ਨਹੀਂ ਸੀ, ਨਾ ਕੋਈ ਪੈਸਾ ਸੀ, ਨਾ ਕੋਈ, ਜਿੱਥੋਂ ਤੱਕ ਮੈਨੂੰ ਲੱਗਿਆ ਹੈ ਕਿ ਉਹ ਲੰਗਰ ਪਾਣੀ ਤੋਂ ਆਪਾਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ, ਪੱਲੇ ਕੱਖ ਵੀ ਨਹੀਂ ਸੀ।
ਕੁਝ ਵੀ ਨਹੀਂ ਸੀ ਉੱਥੇ।
ਕੌਮ ਨੇ ਸਾਥ ਨਹੀਂ ਦਿੱਤਾ।
ਕੌਮ ਨੇ ਸਾਥ ਬਹੁਤ ਦਿੱਤਾ, ਪਰ ਸਾਡੀ ਕੌਮ ਦੇ ਕੋਲ ਇੰਨਾ ਜ਼ਿਆਦਾ ਵਕਤ ਨਹੀਂ, ਦੋ ਦੋ ਸਾਲ ਉਹਨੂੰ ਚਿਰ ਮੋਰਚਾ ਇੱਕ ਹੋਰ ਸ਼ੁਰੂ ਹੋ ਗਿਆ ਸਾਡਾ। ਸੋ ਦੋ ਸਾਲ ਦਾ ਪੀਰੀਅਡ ਹੋ ਜਾਣਾ ਤਾਂ ਉਹ ਬੜਾ ਇੱਕ ਲੰਮਾ ਪ੍ਰੋਸੀਜਰ ਸੀ।
ਮਤਲਬ ਸਰਕਾਰ ਤੇ ਪ੍ਰੈਸ਼ਰ ਨਹੀਂ ਪਿਆ, ਜਿਹੜਾ ਪੰਦਰਾਂ ਦਿਨ ਤੁਹਾਨੂੰ ਕਹੇ ਫਿਰ ਸੁਖਰਾਜ ਨੂੰ ਕਹੇ, ਹਾਲੇ ਤੱਕ ਜੇ ਚਲਾਨ ਪੇਸ਼ ਨਹੀਂ ਹੋਇਆ, ਨਹੀਂ ਹੋਇਆ ਹਾਲੇ ਤੱਕ।
ਨਹੀਂ ਹੋਇਆ ਨਾ, ਨਹੀਂ ਹੋਇਆ ਅੱਜ ਤੀਕਰ ਬਹਿਬਲ ਕਲਾਂ ਦਾ ਚਲਾਨ ਪੇਸ਼ ਕੰਪਲੀਟ ਹੋਇਆ ਹੀ ਨਹੀਂ, ਗੱਲ ਹੀ ਖਤਮ ਹੋ ਗਈ। ਉੱਥੋਂ ਮੈਂ ਕਹੂੰਗਾ ਭਗਵੰਤ ਮਾਨ ਬਚਾ ਰਿਹਾ ਉਹਨੂੰ। ਹੁਣ ਦੂਸਰੀ ਸਾਈਡ ਤੇ ਆ ਸੰਤ ਨੂੰ, ਬਾਪ ਇਹਨਾਂ ਦੇ ਸਾਧ ਨੂੰ ਤੇ ਹਨੀਪ੍ਰੀਤ ਨੂੰ ਵੀ ਭਗਵੰਤ ਮਾਨ ਬਚਾ ਰਿਹਾ, ਕਿਉਂਕਿ ਇਨਵੈਸਟੀਗੇਸ਼ਨ ਤਾਂ ਕੰਪਲੀਟ ਹੋਈ ਨਹੀਂ।
ਇਹੀ ਕੈਪਟਨ ਅਮਰਿੰਦਰ ਸਿੰਘ ਬਚਾਉਂਦੇ ਰਹੇ।
ਕੈਪਟਨ ਅਮਰਿੰਦਰ ਸਿੰਘ ਨੂੰ ਵੀ ਆਹੀ ਪ੍ਰੋਬਲਮ ਸੀ, ਉਹ ਵੀ ਕਹਿੰਦਾ ਸੀ ਕਿ ਰਾਮ ਰਹੀਮ ਨੂੰ ਬਚਾਉਣਾ ਹੈ, ਉਹਨੇ ਵੀ ਆਹੀ ਕੀਤਾ, ਕੁਝ ਨਹੀਂ ਕੀਤਾ। ਦੇਖੋ, ਇਨਵੈਸਟੀਗੇਸ਼ਨ ਜਦੋਂ ਬਣਾਉਣੀ ਜਾਲੀ ਹੈ, ਅਸੀਂ ਅਸਲੀ ਮੁੱਦਿਆਂ ਨੂੰ ਪਾਸੇ ਕਰਾਂਗੇ ਤਾਂ ਇਨਵੈਸਟੀਗੇਸ਼ਨ ਕੰਪਲੀਟ ਕਿਵੇਂ ਹੋਊਗੀ? ਉਹਨੇ ਸੁਮੇਧ ਸਿੰਘ ਸੈਣੀ ਤੀਕਰ ਲਿਆ ਕੇ ਬੰਦ ਕਰਤੀ, ਉਹਨੇ ਸੁਮੇਧ ਸਿੰਘ ਸੈਣੀ ਨੂੰ ਕੋਟਕਪੂਰੇ ਤੀਕਰ ਮੁਲਜ਼ਮ ਬਣਾਤਾ, ਅੱਗੇ ਉਹਨੇ ਬਾਦਲ ਪਰਿਵਾਰ ਛੱਡਤਾ। ਭਗਵੰਤ ਮਾਨ ਉੱਠਿਆ, ਇਹਨੇ ਇੱਕ ਚਲਾਨ ਪੇਸ਼ ਕਰਤਾ ਤਿੰਨ ਸੌ ਸੱਤ ਦਾ। ਹੁਣ ਮਰਡਰ ਕੇਸ, ਦੋ ਮਰਡਰ ਨੇ, ਦੋ ਮਰਡਰ ਦੇ ਵਿੱਚ ਉਹਨੂੰ ਬਚਾਉਣਾ ਸੀ, ਕਿਉਂਕਿ ਦੇਖੋ ਮਰਡਰ ਇੱਕ ਵੱਡੀ ਚੀਜ਼ ਹੈ, ਤਿੰਨ ਸੌ ਸੱਤ ਇੱਕ ਹੋਰ ਚੀਜ਼ ਹੈ। ਜੇ ਹੁਣ ਡਬਲ ਮਰਡਰ ਦੇ ਵਿੱਚ ਆਉਂਦਾ, ਉਹਦੀ ਪ੍ਰੋਬਲਮ ਆ ਸਕਦੀ, ਕੱਲ੍ਹ ਨੂੰ ਸਜ਼ਾ ਹੋ ਸਕਦੀ ਹੈ, ਕਿਉਂਕਿ ਅਦਾਲਤ ਕੀ ਹੈ, ਗੱਲ ਕਰਨ ਵਾਲੀ ਚਲੋ ਨਹੀਂ, ਪਰ ਕਈ ਵਾਰ ਕੀ ਡਬਲ ਮਰਡਰ ਦੇਖ ਕੇ ਕਈ ਵਾਰ ਅਦਾਲਤ ਉੱਥੇ ਰਿਲੀਫ ਨਹੀਂ ਦਿੰਦੀ।
ਹੂੰ
ਤਾਂ ਇਹਨਾਂ ਨੂੰ ਇੱਕੋ ਹੀ ਡਰ ਸੀ ਕਿ ਸਾਡੇ ਬੰਦੇ, ਸਾਡੇ ਯਾਰ ਬੇਲੀ ਨੂੰ ਸਜ਼ਾ ਨਾ ਹੋ ਜਾਏ। ਸੋ ਤਿੰਨੇ ਹੀ ਰਲੇ ਹੋਏ ਨੇ, ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ ਤਿੰਨੇ ਹੀ ਇਕੱਠੇ ਨੇ।
ਹੂੰ ਤਾਂ ਸਾਰੇ ਹੈਂਡ ਇਨ ਗਲਵ ਨੇ, ਤੁਸੀਂ ਇਹ ਕਹਿ ਰਹੇ ਹੋ।
ਜਿੱਦਣ ਇਹਨਾਂ ਨੇ ਤਿੰਨ ਸੌ ਸੱਤ ਦਾ ਚਲਾਨ ਪੇਸ਼ ਕੀਤਾ ਤੇ ਮੈਂ ਬੜਾ ਸਲਾਹਿਆ ਸੀ ਭਗਵੰਤ ਮਾਨ ਨੂੰ, ਮੈਨੂੰ ਲੱਗਿਆ ਸੀ ਕਿ ਇਹ ਬੰਦਾ ਬਹੁਤ ਵਧੀਆ ਯਾਰ, ਪਰ ਥੋੜੇ ਦਿਨਾਂ ਦੇ ਬਾਅਦ ਹੀ ਪਤਾ ਲੱਗਿਆ ਨਹੀਂ ਗੱਲ ਤਾਂ ਕੁਝ ਵੀ ਨਹੀਂ ਸੀ, ਉਹ ਤਾਂ ਇੱਕ ਡਰਾਮਾ ਸੀ। ਸੋ ਇਹਨਾਂ ਸਾਧ ਨੂੰ ਬਚਾਉਣਾ, ਉਹਦੀ ਚੇਲੀ ਨੂੰ ਬਚਾਉਣਾ, ਅਕਾਲੀ ਦਲ ਦੇ ਮੁਖੀ ਨੂੰ ਬਚਾਉਣਾ, ਇਹ ਕਾਂਗਰਸ ਨੇ ਵੀ ਕੀਤਾ ਹੈ ਤੇ ਭਗਵੰਤ ਮਾਨ ਨੇ ਵੀ ਕੀਤਾ ਹੈ। ਠੀਕ ਆ, ਉਤਲੇ ਮਨੋਂ ਸਾਬਸ਼ ਲੈ ਰਹੇ ਨੇ, ਔਰ ਕੋਈ ਖਾਸ ਗੱਲ ਨਹੀਂ ਉਸ ਵਿੱਚ।
ਖਾਰਾ ਸਾਹਿਬ, ਇੱਕ ਪੰਥਕ ਇਕੱਠ ਦਾ ਐਲਾਨ ਕੀਤਾ ਗਿਆ ਅੱਜ ਭਾਈ ਸਰਬਜੀਤ ਸਿੰਘ ਹੋਣਾ ਦੀ ਅਗਵਾਈ ਦੇ ਵਿੱਚ, ਔਰ ਕਿਹਾ ਗਿਆ ਕਿ ਰੱਖੜ ਪੁੰਨਿਆ ਦੇ ਮੌਕੇ ਤੇ ਸਿੱਖ ਪੰਥ ਦੇ ਦਰਦੀ ਇਕੱਠੇ ਹੋਣ, ਭਾਈ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਵੀ ਉੱਥੇ ਆਉਣ।
ਹਾਂਜੀ,
ਕੀ ਇਹ ਇੱਕ ਨਵੀਂ ਪੰਥਕ ਧਿਰ ਦੇ ਉਭਾਰ ਵੱਲ ਇਸ਼ਾਰਾ ਹੈ ਕਿ ਉੱਥੋਂ ਪੰਥ ਨਵੀਂ ਆਪਦੀ ਧਿਰ ਖੜੀ ਕਰ ਸਕਦਾ?
ਦੇਖੋ ਗੱਲ ਇਸ ਤਰ੍ਹਾਂ ਹੈ, ਜੇ ਪੰਥਕ ਧਿਰ ਆਮ ਘਰਾਂ 'ਚੋਂ ਚੱਲੇਗਾ, ਸਧਾਰਨ ਘਰਾਂ 'ਚੋਂ ਚੱਲੇ, ਇਨੋਸੈਂਟ ਬੰਦੇ ਹੁਣ, ਫੇਰ ਤਾਂ ਬਹੁਤ ਵਧੀਆ ਹੈ। ਤੇ ਜੇ ਤੁਸੀਂ ਪੁਰਾਣੇ ਹੀ ਲੈ ਕੇ ਆਉਣੇ ਨੇ, ਜਿਵੇਂ ਆਮ ਆਦਮੀ ਲੈ ਕੋਈ ਕਾਂਗਰਸੀ ਚਾਰ ਚੁੱਕ ਲਏ ਨੇ, ਚਾਰ ਪੰਜ ਅਕਾਲੀ ਚੁੱਕ ਲਏ ਨੇ, ਬੰਦੇ ਤਾਂ ਉਹੀ ਨੇ, ਫੇਰ ਉਹਨਾਂ ਦਾ ਕੀ ਫਾਇਦਾ ਇਕੱਠ ਦਾ?
ਹੂੰ
ਦੇਖੋ ਜੇ ਬੰਦੇ ਇਹਨਾਂ ਨੇ ਪੁਰਾਣੇ ਲੈਣੇ ਨੇ ਫਿਰ ਤਾਂ ਕੋਈ ਫਾਇਦਾ ਨਹੀਂ, ਜੇ ਨਵੇਂ ਬੰਦੇ ਆਉਣ, ਵਧੀਆ ਉਹਨਾਂ ਦਾ ਉਹ ਬੰਦੇ ਚੰਗੇ ਹੋਣ, ਲੀਡਰਾਂ ਵਾਲੇ ਗੁਣ ਵੀ ਹੋਣ।
ਹੂੰ
ਦੇਖੋ ਮੈਂ ਮੈਨੂੰ ਇੱਕ ਗੱਲ ਬੜੀ ਹੈਰਾਨੀ ਵਾਲੀ ਗੱਲ ਹੈ, ਮਾਈਂਡ ਨਾ ਕਰਨ ਲੋਕ, ਤਾਂ ਕਈ ਲੋਕ ਕਹਿੰਦੇ ਨੇ ਜੀ ਸ਼ਹੀਦ ਪਰਿਵਾਰ ਚੋਂ। ਨਹੀਂ, ਬੰਦੇ ਦੀ ਇੱਕ ਕੁਆਲਿਟੀ ਦੇਖਣੀ ਹੁੰਦੀ ਹੈ, ਸ਼ਹੀਦ ਪਰਿਵਾਰ ਦੀ ਇੱਜ਼ਤ ਕਰਨੀ ਬਣਦੀ ਹੈ, ਉਹਨਾਂ ਨੂੰ ਹਰ ਸਹੂਲਤ ਦੇਣੀ ਬਣਦੀ ਹੈ।
ਹੂੰ
ਜ਼ਰੂਰੀ ਨਹੀਂ ਕਿ ਹਰ ਪਰਿਵਾਰ ਦੇ ਅੰਦਰ ਕੋਈ ਬੰਦਾ ਚੰਗਾ ਹੋ ਜਾਊਗਾ।
ਲੀਡਰ ਪੈਦਾ ਹੋਵੇ।
ਦੇਖੋ ਮੇਰੀ ਗੱਲ ਸੁਣ ਲਓ, ਗੁਰੂ ਅਰਜਨ ਦੇਵ ਮਹਾਰਾਜ ਨੇ ਤੇ ਉਹਨਾਂ ਦਾ ਸਕਾ ਭਰਾ ਪ੍ਰਿਥੀ ਚੰਦ ਸੀ।
ਹੂੰ ਬਿਲਕੁਲ।
ਤੇ ਗੁਰੂ ਰਾਮਦਾਸ ਮਹਾਰਾਜ ਦੇ ਲੜਕੇ ਨੇ ਤੇ ਸਭ ਤੋਂ ਵੱਡੇ ਸ਼ਹੀਦ ਗੁਰੂ ਅਰਜਨ ਦੇਵ ਮਹਾਰਾਜ ਨੇ, ਪਰ ਅਸੀਂ ਉਹਨਾਂ ਦੇ ਭਰਾ ਕਰਕੇ ਉਹਨਾਂ ਦੀ ਇੱਜ਼ਤ ਥੋੜਾ ਕਰਾਂਗੇ।
ਹੂੰ
ਕੁਆਲਿਟੀ ਤਾਂ ਦੇਖਣੀ ਪੈਣੀ। ਸ਼ਹੀਦ ਪਰਿਵਾਰ ਨੇ ਬੜੇ ਚੰਗੇ ਨੇ, ਬੜੀ ਮੈਂ ਇੱਜ਼ਤ ਕਰਦਾ, ਪਰ ਮੇਰੀ ਇੱਕ ਬੇਨਤੀ ਹੈ, ਜਿਹੜੀ ਇਹਨਾਂ ਨੇ ਇੱਕ ਵਿੰਗ ਬਣਾਉਣਾ ਜਾਂ ਕੁਝ ਵੀ ਕਰਨਾ ਹੈ, ਉਹ ਕੁਆਲਿਟੀ ਵਾਲੇ ਬੰਦੇ ਹੋਣ, ਪੰਜਾਬ ਦੀ ਗੱਲ ਕਰਨ ਤੇ ਆਪਦੀ ਕੌਮ ਦੀ ਗੱਲ ਕਰਨ, ਤੇ ਪੁਰਾਣੇ ਬੰਦਿਆਂ ਨੂੰ ਇਗਨੋਰ ਕਰੋ। ਜੇ ਪੁਰਾਣੇ ਲਿਆਉਣੇ ਨੇ ਫਿਰ ਕੀ, ਫਿਰ ਤਾਂ ਹੈਗੀ ਸਾਡੇ ਕੋਲ ਵਾਧੂ ਬੰਦੇ ਬੈਠੇ ਨੇ, ਸਾਨੂੰ ਕੀ ਲੋੜ ਉਹਨਾਂ ਦੀ।
ਬਹੁਤ ਧੰਨਵਾਦ ਖਾਰਾ ਸਾਹਿਬ, ਤੁਸੀਂ ਖੁੱਲ੍ਹ ਕੇ ਇਸ ਬਾਰੇ ਗੱਲਬਾਤ ਕੀਤੀ। ਅੱਜ ਦਾ ਵਿਸ਼ਾ ਜਿਹੜਾ ਉਹ ਬਹੁਤ ਇੰਪੋਰਟੈਂਟ ਸੀ, ਇਸ ਕਰਕੇ ਮੈਂ ਹੋਰ ਕੋਈ ਇੱਧਰ ਉੱਧਰ ਦੇ ਸਵਾਲ ਨਹੀਂ ਚਾਹੁੰਦਾ ਸੀ ਤੁਹਾਡੇ ਨਾਲ ਕਰਨੇ, ਇਹ ਬਹੁਤ ਇੰਪੋਰਟੈਂਟ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।